Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਪੰਜਾਬੀ ਜਿੱਥੇ ਵੀ ਜਾਂਦੇ ਨੇ, ਆਪਣੀ ਮਿਹਨਤ ਸਦਕਾ ਇੱਕ ਵੱਡੇ ਮੁਕਾਮ ਤੇ ਪਹੁੰਚਦੇ ਨੇ। ਸੋ ਬਾਹਰਲੀ ਕੰਟਰੀ 'ਚ ਆਪਣੇ ਪੰਜਾਬੀ ਆਪਣੀ ਮਿਹਨਤ ਨਾਲ ਵੱਡੇ ਵੱਡੇ ਬਿਜ਼ਨਸ ਖੜ੍ਹੇ ਕਰ ਦਿੰਦੇ ਨੇ। ਉਸੇ ਤਰੀਕੇ ਨਾਲ ਅੱਜ ਤੁਹਾਨੂੰ ਅਜਿਹੀ ਸ਼ਖਸੀਅਤ ਨਾਲ ਮਿਲਾਵਾਂਗੇ ਜੋ ਅਮਰੀਕਾ ਗਏ, ਫੈਮਿਲੀ ਅਮਰੀਕਾ ਗਈ, ਇੱਕ ਮਿਹਨਤ ਕਰਨ ਗਏ, ਉੱਥੇ ਵੱਡੇ ਮੁਕਾਮ ਤੇ ਪਹੁੰਚੇ, ਉੱਥੇ ਵੱਡੇ ਪੋਲੀਟੀਸ਼ਨ ਬਣੇ। ਸੋ ਉੱਥੇ ਜਿਵੇਂ ਆਪਣੇ MLAs ਨੇ ਇੱਥੇ, ਉਸ ਤਰ੍ਹਾਂ ਸੁਪਰਵਾਈਜ਼ਰ ਬਣੇ ਅਮਰੀਕਾ 'ਚ। ਸੋ ਸਾਡੇ ਨਾਲ ਮਨੀ ਗਰੇਵਾਲ, ਮਨਮੀਤ ਸਿੰਘ ਗਰੇਵਾਲ ਮੌਜੂਦ ਨੇ, ਜੋ ਲੁਧਿਆਣਾ ਤੋਂ ਬਿਲੋਂਗ ਕਰਦੇ ਨੇ, ਪਹੁੰਚੇ ਨੇ। ਮੁਲਾਕਾਤ ਕਰਾਵਾਂਗੇ, ਇੰਟਰਵਿਊ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਮੁਕਾਮ ਤੇ ਪਹੁੰਚੇ। ਮਨੀ ਗਰੇਵਾਲ ਸਾਹਿਬ, ਸਵਾਗਤ ਹੈ ਤੁਹਾਡਾ Central Punjab TV ਤੇ।
Thank you so much ਜੀ। ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ Central Punjab TV ਦੇ ਦਰਸ਼ਕਾਂ ਨੂੰ। Thank you ਤੁਹਾਡਾ, ਤੁਸੀਂ ਟਾਈਮ ਕੱਢਿਆ, ਅਪਰੀਸ਼ੀਏਟ it. ਹਾਂਜੀ।
ਬਿਲਕੁਲ। ਗਰੇਵਾਲ ਸਾਹਿਬ, ਸ਼ੁਰੂਆਤ ਕਦੋਂ ਤੁਹਾਡੀ ਫੈਮਿਲੀ ਅਮਰੀਕਾ ਗਈ ਤੇ ਕੌਣ ਗਏ? ਡੈਡੀ ਗਏ ਪਹਿਲਾਂ ਤੁਹਾਡੇ ਜਾਂ ਫੈਮਿਲੀ 'ਚ ਕੌਣ ਕੌਣ ਗਏ?
ਹਾਂਜੀ, ਸਭ ਤੋਂ ਪਹਿਲਾਂ ਸਾਡੇ ਅਮਰੀਕਾ ਮੇਰੇ ਤਾਇਆ ਜੀ ਗਏ 1958 ਦੇ ਵਿੱਚ। ਉਹ ਤੋਂ ਬਾਅਦ ਜਦੋਂ ਬਲੱਡ ਰਿਲੇਟਿਵਸ ਦੀ ਤੁਸੀਂ ਇਮੀਗ੍ਰੇਸ਼ਨ ਕਰਾ ਸਕਦੇ ਸੀਗੇ, ਉਹਨਾਂ ਨੇ ਕੀਤੀ ਤੇ ਉਹਨਾਂ ਦੇ ਜਿਹੜੇ ਤਿੰਨੇ ਬ੍ਰਦਰ ਸੀਗੇ, ਜਿਨ੍ਹਾਂ ਦੇ ਵਿੱਚੋਂ ਮੇਰੇ ਡੈਡੀ ਸਭ ਤੋਂ ਛੋਟੇ ਸੀਗੇ, ਉਹ 18 ਸਾਲ ਦੀ ਉਮਰ ਦੇ ਵਿੱਚ 1972 ਦੇ ਵਿੱਚ ਅਮਰੀਕਾ ਪਹੁੰਚੇ।
ਠੀਕ ਹੈ। ਕਿਸ ਮਕਸਦ ਨਾਲ ਅਮਰੀਕਾ ਗਏ ਸੀ? ਜਿਵੇਂ ਅੱਜ ਕੱਲ੍ਹ ਬਾਹਰਲੀ ਕੰਟਰੀ 'ਚ ਪੰਜਾਬੀ ਜਾਂਦੇ ਨੇ ਕਿ ਅਸੀਂ ਉੱਥੇ ਕੰਮਕਾਜ ਕਰਾਂਗੇ, ਹੌਲੀ ਹੌਲੀ ਕੋਈ ਬਿਜ਼ਨਸ ਬਣਾਵਾਂਗੇ, ਜਾਂ ਕਿਸ ਤਰੀਕੇ ਨਾਲ, ਮਨਸਾ ਕੀ ਸੀ ਉਸ ਸਮੇਂ ਦਾ?
ਉਸ ਸਮੇਂ ਵੀ ਉਹੀ ਮਨਸਾ ਸੀ ਕਿ ਉੱਥੇ ਜਾ ਕੇ ਓਪਰਚੂਨਿਟੀਜ਼ ਜਿਹੜੀਆਂ ਹੈਗੀਆਂ ਗਰੋਥ ਦੀਆਂ। ਮੇਰੇ ਦਾਦਾ ਜੀ ਇੱਥੇ ਤਹਿਸੀਲਦਾਰ ਸੀ ਲੁਧਿਆਣੇ, ਉਹਨਾਂ ਦੇ ਚਾਰੇ ਬੇਟੇ ਬਾਹਰ ਗਏ, ਵਧੀਆ ਉਹਨਾਂ ਨੇ ਕੰਮਕਾਰ ਕੀਤਾ ਤੇ ਆਪਣੇ ਮਤਲਬ ਉੱਥੇ ਹੋਂਦ ਬਣਾਈ। ਸੋ ਉਹੀ ਸੀ ਉਹਨਾਂ ਨੂੰ ਕਿ ਜਿਹੜੀਆਂ ਉੱਥੇ ਓਪਰਚੂਨਿਟੀਜ਼ ਹੈ, ਕੰਮ ਕਰੋ, ਬਿਜ਼ਨਸ ਕਰੋ, ਆਪਣਾ ਪਰਿਵਾਰ ਪਾਲੋ, ਆਪਣੇ ਪਰਿਵਾਰ ਵਾਸਤੇ ਵਧੀਆ ਐਜੂਕੇਸ਼ਨ। ਜਿਵੇਂ ਮੈਂ ਤੇ ਮੇਰਾ ਬ੍ਰਦਰ, ਮੇਰਾ ਗ੍ਰੈਜੂਏਟ ਹੈ MBA, ਤੇ ਮੇਰਾ ਜਿਹੜਾ ਛੋਟਾ ਬ੍ਰਦਰ ਹੈ ਉਹ ਵਕੀਲ ਹੈ। ਸੋ ਸਾਨੂੰ ਓਪਰਚੂਨਿਟੀਜ਼ ਮਿਲੀਆਂ ਐਜੂਕੇਸ਼ਨ ਦੀਆਂ।
ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਡਾ ਜਨਮ ਉੱਥੇ ਹੀ ਹੋਇਆ ਅਮਰੀਕਾ 'ਚ?
ਹਾਂਜੀ, ਬਹੁਤ ਦੋਨੇ ਮੈਂ ਤੇ ਮੇਰਾ ਬ੍ਰਦਰ ਦਾ ਜਨਮ ਅਮਰੀਕਾ ਦੇ ਵਿੱਚ ਹੀ ਹੋਇਆ, ਮੋਡੈਸਟੋ ਕੈਲੀਫੋਰਨੀਆ ਦੇ ਵਿੱਚ।
ਠੀਕ ਹੈ। ਫਿਰ ਉਸ ਤੋਂ ਬਾਅਦ ਤੁਸੀਂ ਉੱਥੇ ਹੀ ਪੜ੍ਹਾਈ ਕੀਤੀ, ਉੱਥੇ ਹੀ ਤੁਸੀਂ ਕਿਤੇ ਨਾ ਕਿਤੇ ਕੰਮ ਦੀ ਸ਼ੁਰੂਆਤ ਕੀਤੀ ਹੈ?
ਹਾਂਜੀ, ਮੋਡੈਸਟੋ 'ਚ ਹੀ ਅਸੀਂ ਰਹੇ ਹਾਂ, 52 ਇਅਰਸ ਹੋ ਗਏ। ਮਤਲਬ ਉਹ ਸ਼ਹਿਰ 2 ਲੱਖ, 2.5 ਲੱਖ ਬੰਦੇ ਦੀ ਆਬਾਦੀ ਹੈ, ਕਾਫੀ ਵੱਡਾ ਸ਼ਹਿਰ ਗਿਣਿਆ ਜਾਂਦਾ ਅਮਰੀਕਾ ਦਾ। ਤੇ ਉੱਥੇ ਫਿਰ ਅਸੀਂ ਮਤਲਬ ਸਾਰੀ ਆਪਣੀ elementary school, high school, college, graduate ਸਾਰੇ ਉਹ ਏਰੀਏ ਦੇ ਵਿੱਚ, ਨਾ ਕਿ ਮੋਡੈਸਟੋ ਪਰ ਆਲੇ ਦੁਆਲੇ ਜਿਹੜੀਆਂ ਯੂਨੀਵਰਸਿਟੀ ਸੀਗੀਆਂ ਉੱਥੇ ਕੀਤੀ ਤੇ ਉੱਥੇ ਹੀ ਹੁਣ ਅਸੀਂ ਰਿਜ਼ਾਈਡ ਕਰਦੇ ਹਾਂ।
ਬਿਲਕੁਲ। ਡੈਡੀ ਨੇ ਸ਼ੁਰੂਆਤ 'ਚ ਜਾ ਕੇ ਕੀ ਕੰਮ ਕੀਤਾ ਉੱਥੇ? ਪਹਿਲਾਂ ਲੇਬਰ ਕੀਤੀ ਜਾਂ ਕਿਸ ਤਰੀਕੇ ਨਾਲ ਕੀ ਕੰਮ ਕੀਤਾ?
ਹਾਂਜੀ, ਪਹਿਲਾਂ ਤਾਂ ਜਦੋਂ ਜਾਂਦੇ ਹਾਂ ਆਪਾਂ ਲੇਬਰ, ਅਨਲੈਸ ਕੋਈ ਤੁਹਾਡਾ ਐਜੂਕੇਸ਼ਨਲ ਬੈਕਗਰਾਉਂਡ ਹੈ ਤੇ ਫਿਰ ਤਾਂ ਲੇਬਰ ਦਾ ਵਰਕ ਕੀਤਾ। ਸੋ ਉਹਨਾਂ ਨੇ ਉਹੀ ਕੀਤਾ ਕਾਫੀ ਸਾਲ, ਮਤਲਬ ਕਾਫੀ ਦੇਰ ਉਹਨਾਂ ਨੇ ਮੁਸ਼ੱਕਤ ਕੀਤੀ, ਸਾਨੂੰ ਪੜ੍ਹਾਇਆ ਲਿਖਾਇਆ, ਮਤਲਬ ਵਧੀਆ ਸਾਡੀ ਪਰਵਰਿਸ਼ ਕੀਤੀ as a middle class family, ਮਤਲਬ ਦੋਨੇ ਮਦਰ ਫਾਦਰ ਵਰਕ ਕਰਦੇ ਸੀਗੇ, ਸੋ ਦੋ ਇਨਕਮ ਹੋਣ ਕਰਕੇ ਵਧੀਆ ਸਾਡੀ ਮਿਡਲ ਕਲਾਸ ਇਨਕਮ ਸੀ। ਇਹ ਨਹੀਂ ਕਹਾਂ ਵੀ ਬਹੁਤ ਜ਼ਿਆਦਾ ਜੀ ਸਾਡੇ ਬਿਜ਼ਨਸ ਸੀਗੇ, ਇਹ ਵੀ ਨਹੀਂ ਵੀ ਸਾਡਾ ਬਹੁਤ ਘੱਟ ਸੀਗਾ, ਵਧੀਆ ਸੀਗਾ। ਅਮਰੀਕਾ ਦੇ ਵਿੱਚ ਇਹ ਆ ਵੀ ਮਿਡਲ ਕਲਾਸ, ਉਸ ਟਾਈਮ ਮਿਡਲ ਕਲਾਸ ਜੇ ਦੋਨੇ ਬੰਦੇ ਕੰਮ ਕਰਦੇ ਆ, ਤੁਸੀਂ ਇੱਕ ਵਧੀਆ ਲਾਈਫ ਜੀ ਸਕਦੇ ਆ, ਵਧੀਆ ਘਰ, ਵਧੀਆ ਗੱਡੀਆਂ ਦੇ ਵਿੱਚ, ਵਧੀਆ ਤੁਹਾਡੀ ਐਜੂਕੇਸ਼ਨ ਹੋ ਸਕਦੀ।
ਬਿਲਕੁਲ। ਗ੍ਰੈਜੂਏਸ਼ਨ ਤੋਂ ਬਾਅਦ ਤੁਸੀਂ ਕੀ ਕੀਤਾ? ਤੁਸੀਂ ਕੀ ਕੰਮ ਕੀਤਾ ਉੱਥੇ? ਕੋਈ ਉੱਥੇ ਵਾਲੀ ਜੋਬ ਮਿਲੀ ਜਾਂ ਕੋਈ ਪ੍ਰਾਈਵੇਟ ਜੋਬ ਕੀਤੀ?
ਮੈਂ ਜਦੋਂ ਜੀ ਗ੍ਰੈਜੂਏਟ ਕੀਤਾ MBA, ਮੈਨੂੰ ਨਾਲ ਹੀ ਵਰਾਈਜ਼ਨ, ਉੱਥੇ ਟੈਲੀਕਮਿਊਨੀਕੇਸ਼ਨ ਕੰਪਨੀ ਆ, ਉਹਦੇ ਵਿੱਚ ਮੈਨੂੰ ਇੱਕ ਐਗਜ਼ੈਕਟਿਵ ਦਾ ਪੋਜੀਸ਼ਨ ਮਿਲ ਗਿਆ। ਵਾਈਫ ਮੇਰੇ ਡੈਂਟਲ ਸਰਜਨ ਹੈ, ਇਹਨਾਂ ਨੇ ਆਪਣੀ ਪ੍ਰੈਕਟਿਸ ਸ਼ੁਰੂ ਕਰਤੀ, ਦੰਦਾਂ ਦਾ ਹਸਪਤਾਲ, ਆਪਣਾ ਡੈਂਟਲ ਹਸਪਤਾਲ ਓਪਨ ਕਰ ਲਿਆ ਤੇ ਉਹ ਫਿਰ ਇੱਕ ਕਿਸਮ ਦਾ ਅਸੀਂ ਬਿਜ਼ਨਸ ਟਾਈਪ ਕਰ ਲਿਆ, ਕਿਉਂਕਿ ਅਸੀਂ ਮਲਟੀਪਲ ਲੋਕੇਸ਼ਨਸ ਹਸਪੀਟਲਸ ਦੀਆਂ ਖੋਲ੍ਹਣ ਲੱਗ ਗਏ। ਇੱਕ ਟਾਈਮ ਸਾਡੇ ਕੋਲ 7 ਡੈਂਟਲ ਹਸਪੀਟਲ ਇਲਾਕੇ ਦੇ ਵਿੱਚ ਸੀਗੇ ਤੇ ਮੈਂ ਵੀ ਆਪਣੀ ਜੌਬ ਕਰਦਾ ਸੀਗਾ, ਸੋ ਬਿਜ਼ਨਸ ਸਲੈਸ਼ ਪ੍ਰੋਫੈਸ਼ਨ ਦੋਨੇ ਕਰ ਰਹੇ ਸੀਗੇ ਉਸ ਟਾਈਮ।
ਠੀਕ ਹੈ। ਉਸ ਤੋਂ ਬਾਅਦ ਪੋਲੀਟੀਕਲ ਲਾਈਨ 'ਚ ਕਦੋਂ ਗਏ? ਪੋਲੀਟੀਸ਼ੀਅਨ ਕਦੋਂ ਬਣੇ ਤੁਸੀਂ?
ਪੋਲੀਟੀਕਲ ਲਾਈਨ ਦੇ ਵਿੱਚ 2013 ਦੇ ਵਿੱਚ ਕਮਿਸ਼ਨਰਸ ਦੀ ਓਪਨਿੰਗ ਸੀਗੀ, ਉਹ ਮੇਰਾ ਐਜੂਕੇਸ਼ਨ ਬੈਕਗਰਾਉਂਡ ਕਰਕੇ ਮੈਨੂੰ ਉਹ ਅਪੁਆਇੰਟਮੈਂਟ ਮਿਲ ਗਈ ਸੀ ਐਜ਼ ਅ ਕਮਿਸ਼ਨਰ 2013 ਦੇ ਵਿੱਚ। ਸੋ 2013 ਦੇ ਵਿੱਚ ਕਮਿਸ਼ਨਰ ਬਣ ਕੇ ਫਿਰ ਮੈਨੂੰ ਸਾਰੇ ਜਿਹੜੇ ਮਤਲਬ ਬਿਜ਼ਨਸ ਲੋਕ, ਹੋਰ ਲੋਕਾਂ ਨਾਲ ਜਿਨ੍ਹਾਂ ਨਾਲ ਮੈਂ ਮਤਲਬ ਛੋਟੇ ਹੁੰਦੇ ਤੋਂ ਜਾਣਦਾ, ਉਹਨਾਂ ਨੇ ਮੈਨੂੰ ਇਨਕਰੇਜ ਕਰਕੇ ਕਾਉਂਸਲਰ ਦੀ ਇਲੈਕਸ਼ਨ ਲਈ ਪ੍ਰੇਰਨਾ ਕੀਤੀ ਤੇ ਮੈਂ ਫਿਰ 2015 ਦੇ ਵਿੱਚ ਕਾਉਂਸਲਰ ਦੀ ਇਲੈਕਸ਼ਨ ਲੜਿਆ।
ਠੀਕ ਹੈ। ਬਾਕੀ ਗਰੇਵਾਲ ਸਾਹਿਬ, ਕਾਉਂਸਲਰ ਦੀ ਗੱਲ ਕਰਾਂਗੇ। ਉਹ ਜਿਵੇਂ ਆਪਣੇ ਇੰਡੀਆ 'ਚ, ਪੰਜਾਬ 'ਚ ਕਾਉਂਸਲਰ ਹੁੰਦੇ ਨੇ ਸ਼ਹਿਰਾਂ 'ਚ, ਉਸ ਤੋਂ ਬਾਅਦ ਮਤਲਬ MC ਕਹਿੰਦੇ ਨੇ ਆ, ਮਿਊਨਿਸਪਲ ਕਾਉਂਸਲਰ ਉਹਨਾਂ ਨੂੰ, ਤੇ ਉਸ ਤੋਂ ਬਾਅਦ ਉਹ ਮੇਅਰ ਬਣਾਉਂਦੇ ਨੇ, ਉਹੀ ਸਿਸਟਮ ਸੇਮ ਆ ਇਹ?
ਹਾਂਜੀ, ਸੇਮ ਸਿਸਟਮ ਹੈ। ਮਤਲਬ ਪਹਿਲਾਂ ਕਾਉਂਸਲਰ, ਫਿਰ ਮੇਅਰ ਦੀ ਇਲੈਕਸ਼ਨ ਲੜਨੀ ਪੈਂਦੀ ਹੈ, ਵਿੱਚੋਂ ਨਹੀਂ, ਵਿੱਚੋਂ ਬਣਾਉਂਦੇ ਆ ਵਾਈਸ ਮੇਅਰ। ਸੋ ਤੁਹਾਡੇ ਕਾਲੀਗਸ ਤੁਹਾਨੂੰ ਵਾਈਸ ਮੇਅਰ ਅਪੁਆਇੰਟ ਹੁੰਦੇ ਆ। ਉਹ 2017 ਦੇ ਵਿੱਚ ਮੇਰੇ ਕਾਲੀਗਸ ਨੇ ਮੈਨੂੰ ਵਾਈਸ ਮੇਅਰ 3 ਸਾਲ ਵਾਸਤੇ, 2020 ਤੱਕ ਮੈਂ ਸਿਟੀ ਦਾ ਵਾਈਸ ਮੇਅਰ ਰਿਹਾ।
ਠੀਕ ਹੈ, ਬਿਲਕੁਲ। ਇਲੈਕਸ਼ਨ ਲੜੇ ਤੁਸੀਂ, ਕਿੰਨੀਆਂ ਕੁ ਵੋਟਾਂ ਦੇ ਫਰਕ ਨਾਲ ਜਿੱਤੇ ਸੀ ਉਦੋਂ ਜਦੋਂ ਪਹਿਲੀ ਵਾਰੀ ਇਲੈਕਸ਼ਨ ਲੜੇ?
ਜਦੋਂ ਮੈਂ ਪਹਿਲੀ ਵਾਰੀ ਇਲੈਕਸ਼ਨ ਲੜਿਆ ਸੀ, ਉਹ ਇੱਕ ਇਨਕੰਬੈਂਟ ਕਾਉਂਸਲਰ ਦੇ ਅਗੇਂਸਟ ਮੈਂ ਲੜਿਆ, ਸੋ ਕਾਫੀ ਮਤਲਬ ਰਿਸਕ ਆਪਾਂ ਲਿੱਤਾ, ਪਰ 72% ਪੋਲਿੰਗ ਨਾਲ ਮੈਂ ਉਹ ਇਲੈਕਸ਼ਨ ਜਿੱਤਾ। ਸੋ ਤਕਰੀਬਨ 18,000 ਵੋਟ ਮੈਨੂੰ ਪਈ ਸੀ, ਟੋਟਲ ਮੈਨੂੰ ਲੱਗਦਾ 27-28 ਹਜ਼ਾਰ ਵੋਟ ਪਈ ਸੀ।
ਠੀਕ ਹੈ, ਬਹੁਤ ਜ਼ਿਆਦਾ ਵੋਟ ਲੈ ਕੇ ਗਏ ਸੀ ਫਿਰ ਪਹਿਲੀ ਵਾਰੇ ਤੁਸੀਂ।
ਬਸ ਜੀ, ਉੱਥੇ ਦੀ ਜੰਮਪਲ ਹੋਣ ਕਰਕੇ, ਲੋਕਾਂ ਨਾਲ ਛੋਟੇ ਹੁੰਦੇ ਤੋਂ ਰਿਲੇਸ਼ਨ, ਬਾਕੀ ਇੱਕ ਆਪ ਦੀ ਹੋਂਦ ਉਦੋਂ ਤੱਕ ਬਣ ਗਈ ਸੀ ਬਿਜ਼ਨਸ ਦੇ ਵਿੱਚ। ਇਕੱਲੇ ਸਿਰਫ ਡੈਂਟਲ ਹਸਪੀਟਲ ਨਹੀਂ ਸੀ ਉਦੋਂ, ਫਿਰ ਅਸੀਂ ਕਾਫੀ ਸ਼ਾਪਿੰਗ ਕੰਪਲੈਕਸ, ਅਪਾਰਟਮੈਂਟ ਕੰਪਲੈਕਸ, ਆਪਣੇ ਹੋਟਲਸ ਦੇ ਵਿੱਚ ਕੰਸਟਰਕਸ਼ਨ ਕੀਤੀ ਤੇ ਉਹਦੇ ਕਰਕੇ ਬਿਜ਼ਨਸ ਦੇ ਵਿੱਚ ਵੀ ਵਧੀਆ ਨਾਮ ਬਣ ਗਿਆ ਸੀਗਾ ਤੇ ਫਿਰ ਉਹਦੇ ਕਰਕੇ ਕਾਫੀ ਸਪੋਰਟ ਮਿਲਿਆ ਸੀਗਾ।
ਠੀਕ ਹੈ, ਬਿਲਕੁਲ। 72% VOTING ਤੁਹਾਨੂੰ ਪੋਲ ਹੋਈ ਉਦੋਂ, ਤੇ ਕੀ ਲੱਗਦਾ ਪੰਜਾਬੀ ਕਿੰਨੇ ਕੁ ਸੀ, ਗਿਣਤੀ ਕਿੰਨੀ ਕੁ ਸੀ ਪੰਜਾਬੀਆਂ ਦੀ? ਪੰਜਾਬੀ ਜ਼ਿਆਦਾ ਸੀ ਤਾਂ ਇੰਨੀ ਵੋਟ ਪੋਲ ਹੋਈ ਜਾਂ ਉਧਰਲੇ ਜਿਹੜੇ ਅਮਰੀਕਾ ਵਾਲੇ ਸੀ ਉਹਨਾਂ ਨੇ ਵੋਟਾਂ ਪਾਈਆਂ?
ਦੇਖੋ ਜੀ, ਸਾਡੀ ਕਾਉਂਟੀ ਦੇ ਵਿੱਚ ਜਿਹੜਾ ਪੋਜੀਸ਼ਨ ਤੇ ਮੈਂ ਹੁਣ, ਉੱਥੇ ਮੈਨੂੰ ਹਰੇਕ ਸਾਲ ਸਾਡੀ ਮਤਲਬ ਹੁੰਦੀ ਆ ਡੇਟਾ ਬਈ ਕਿੰਨੇ ਕੁ ਪਰਸੈਂਟੇਜ ਕਿਹੜੀ ਨੈਸ਼ਨੈਲਿਟੀਜ਼ ਜਾਂ ਕਿਹੜੀ ਐਥਨੀਸਿਟੀਜ਼ ਦੇ ਆ, ਤੇ ਆਪਣੇ 4 ਜਾਂ 5% ਲਗਭਗ ਰਹਿੰਦੇ ਆ। ਸੋ ਜੇ ਆਪਾਂ ਲਾਈਏ, ਉਹ ਮੇਰੀ ਕੰਸਟੀਚੁਐਂਸੀ ਲੱਖ ਬੰਦੇ ਦੀ ਸੀਗੀ, ਮਤਲਬ ਲੱਖ ਸਿਟੀਜ਼ਨ ਦੀ। ਸੋ ਤੁਸੀਂ ਲਾ ਲਓ ਵੀ 4-5 ਹਜ਼ਾਰ, ਮਤਲਬ 95% ਵੈਸਟਰਨਰਸ ਤੇ 4-5% ਆਪਣੇ ਪੰਜਾਬੀ ਇੰਡੀਅਨ ਭਾਈਚਾਰਾ।
ਠੀਕ ਹੈ। ਤੁਹਾਡੀ ਸਿਲੈਕਸ਼ਨ ਕਿਵੇਂ ਕੀਤੀ ਉੱਥੇ ਦੇ ਵੋਟਰਾਂ ਨੇ? ਤੁਹਾਨੂੰ ਕੀ ਲੱਗਦਾ ਵੀ ਕਿਵੇਂ ਸੋਚਿਆ ਉਹਨਾਂ ਨੇ ਜਦੋਂ ਦੇਖਿਆ ਕਿ ਇੱਕ ਪੰਜਾਬੀ ਨੌਜਵਾਨ ਆ, ਇਹਨਾਂ ਨੂੰ ਵੋਟਾਂ ਪਾਉਣੀਆਂ ਨੇ, ਚਾਹੇ ਰਹਿੰਦੇ ਪੁਰਾਤਨ ਸਮੇਂ ਤੋਂ? ਕੀ ਲੱਗਦਾ ਤੁਹਾਡੀ ਕੁਆਲਿਟੀ ਕੀ ਦੇਖੀ ਉਹ ਵੋਟਰਾਂ ਨੇ?
ਦੇਖੋ ਜੀ, ਉੱਥੇ ਸਭ ਤੋਂ ਜ਼ਿਆਦਾ ਰਿਸਪੈਕਟ ਉਹ ਬੰਦੇ ਦੀ ਕਰਦੇ ਆ ਜਿਹੜਾ ਸ਼ੁਰੂ ਤੋਂ ਗਰਾਊਂਡ ਲੈਵਲ ਤੋਂ ਸ਼ੁਰੂ ਕਰਦਾ। ਐਜ਼ ਅ ਪਹਿਲਾਂ ਕਮਿਸ਼ਨਰ, ਕਮਿਸ਼ਨਰ ਤੋਂ ਬਾਅਦ ਕਾਉਂਸਲਰ, ਫਿਰ ਮੈਂ ਘਰ ਘਰ ਗਿਆ। ਮਤਲਬ ਜਿੰਨੇ ਘਰ ਮੇਰੀ ਕੰਸਟੀਚੁਐਂਸੀ ਤਕਰੀਬਨ 18-20 ਹਜ਼ਾਰ ਘਰ ਸੀਗੇ, ਵੋਟਰਸ ਜ਼ਿਆਦਾ, ਘਰ ਜਿਹੜੇ ਐਕਚੁਅਲ ਡੋਰਸ। ਸੋ ਮੈਂ ਇੱਕ ਟੀਚਾ ਰੱਖ ਲਿਆ ਸੀ ਵੀ ਮੈਂ ਹਰੇਕ ਘਰ ਤਿੰਨ ਵਾਰੀ ਜਾਣਾ ਇਲੈਕਸ਼ਨ ਤੋਂ ਪਹਿਲਾਂ, ਚਾਹੇ ਬੰਦਾ ਗੱਲ ਕਰੇ ਨਾ ਕਰੇ, ਸਿਰਫ ਉਹਨਾਂ ਨੂੰ ਦੱਸਣ ਵੀ ਮੈਂ ਇਲੈਕਸ਼ਨ ਦੇ ਵਿੱਚ ਉਮੀਦਵਾਰ ਤਾਂ ਉਹ ਮੈਨੂੰ ਬਹੁਤ ਫਾਇਦੇਮੰਦ ਰਹੀ, ਕਿਉਂਕਿ ਇੱਕ ਪਰਸਨਲ ਰਿਲੇਸ਼ਨ ਬਣ ਜਾਂਦਾ। ਆਪਾਂ ਚਾਹੇ ਜਿੰਨੀ ਮਰਜ਼ੀ ਟੈਕਨੋਲੋਜੀ ਦਾ ਯੁੱਗ ਆ ਗਿਆ, ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਪਰ ਜਿਹੜਾ ਫੇਸ ਟੂ ਫੇਸ ਇੰਟਰੈਕਸ਼ਨ ਹੈ ਨਾ, ਉਹ ਵੋਟਰ ਇੱਕ ਕਿਸਮ ਦੀ ਉਹਦੇ ਲਈ ਰਿਸਪੈਕਟ ਬਣ ਜਾਂਦੀ ਹੈ ਵੀ ਤੁਸੀਂ ਵੋਟਰ ਦੀ ਰਿਸਪੈਕਟ ਕਰ ਰਹੇ ਆ, ਵੀ ਤੁਸੀਂ ਆਪਣੇ ਟਾਈਮ ਚੋਂ ਕੱਢ ਕੇ ਉਹਨਾਂ ਨੂੰ ਰਿਕੁਐਸਟ ਕਰ ਰਹੇ ਆ ਵੀ ਤੁਸੀਂ ਆਪਣੀ ਕੀਮਤੀ ਵੋਟ ਮਤਲਬ ਮੈਨੂੰ ਪਾਓ।
ਬਿਲਕੁਲ, ਜਿਵੇਂ ਡੋਰ ਟੂ ਡੋਰ ਇੱਥੇ ਕਰਦੇ ਨੇ, ਘਰ ਘਰ ਜਾਂਦੇ ਨੇ ਡੋਰ ਟੂ ਡੋਰ ਵੀ ਆਹ ਸਾਡਾ ਚੋਣ ਨਿਸ਼ਾਨ ਆ ਜੀ, ਸਾਨੂੰ ਕੀਮਤੀ ਵੋਟ ਪਾਓ, ਅਸੀਂ ਆਹ ਕੁਆਲਿਟੀ ਜਾਂ ਸਾਡਾ ਏਜੰਡਾ ਇਹ ਆ, ਇਸ ਤਰੀਕੇ ਨਾਲ।
ਪੂਰਾ ਪਰਫੋਰਮਾ ਲੈ ਕੇ ਇੱਦਾਂ ਮੈਂ ਡੋਰ ਟੂ ਡੋਰ ਫਿਰਿਆ ਵੀ ਮੇਰੇ ਆ। ਫਿਰ ਬਾਕੀ ਤੁਹਾਨੂੰ ਸਪੋਰਟ ਹੋ ਜਾਂਦਾ ਉੱਥੇ, ਤੁਹਾਡੀ ਇੰਡੋਰਸਮੈਂਟਸ ਆਪਾਂ ਕਹਿੰਦੇ ਆ, ਉਹ ਬਹੁਤ ਅਹਿਮੀਅਤ ਰੱਖਦੇ ਆ। ਜਿਵੇਂ ਹੁਣ ਜਿਹੜੀ ਪੁਲਿਸ ਫੋਰਸ ਹੈ, ਉਹ ਕਹਿ ਰਹੀ ਹੈ ਵੀ ਇਹ ਬੰਦਾ ਜਾਂ ਮਤਲਬ ਜਿਹੜਾ ਵੀ ਕੈਂਡੀਡੇਟ ਹੈ ਵੀ ਇਹ ਸਿਕਿਉਰਿਟੀ ਦੇ ਹੱਕ ਦੇ ਵਿੱਚ ਹੈ। ਬਿਜ਼ਨਸ ਦੇ ਪੀਪਲਸ ਦੀ ਇੰਡੋਰਸਮੈਂਟ ਮਿਲ ਜਾਂਦੀ ਵੀ ਇਹ ਬਿਜ਼ਨਸ ਦੇ ਹੱਕ ਦੇ ਵਿੱਚ ਹੈ। ਜਿਹੜੀ ਲੇਬਰ ਯੂਨੀਅਨਸ ਹੈ, ਉਹਨਾਂ ਦੀ ਇੰਡੋਰਸਮੈਂਟ ਲੈਣੀ ਪੈਂਦੀ ਹੈ, ਕਿਉਂਕਿ ਉਹਨਾਂ ਨੇ ਜਿਹੜੇ ਕਈ ਵੋਟਰਸ ਉਹ ਦੇਖਦੇ ਆ ਵੀ ਅਸੀਂ ਲੇਬਰ ਕਰਦੇ ਆ, ਇਹ ਸਾਡੇ ਹੱਕ ਦੇ ਵਿੱਚ ਬੋਲੂ ਜਾਂ ਨਹੀਂ। ਉਸ ਟਾਈਮ ਪਰਮਾਤਮਾ ਦੀ ਕਿਰਪਾ ਨਾਲ ਮੇਰੇ ਕੋਲ ਕੋਈ ਇਸ ਤਰ੍ਹਾਂ ਦੀ ਇੰਡੋਰਸਮੈਂਟ ਨਹੀਂ ਸੀਗੀ ਜਿਹੜੀ ਨਹੀਂ ਸੀਗੀ। ਸਾਰੀ ਇੰਡੋਰਸ ਸੀਗੇ, ਲੇਬਰ, ਬਿਜ਼ਨਸ, ਪੁਲਿਸ ਫੋਰਸ, ਸਾਰਿਆਂ ਦੀ ਇੰਡੋਰਸਮੈਂਟ ਸੀ।
ਠੀਕ ਹੈ, ਹੁਣ ਸੁਪਰਵਾਈਜ਼ਰ ਕਦੋਂ ਬਣੇ ਤੁਸੀਂ? ਕਿਉਂਕਿ ਸੁਪਰਵਾਈਜ਼ਰ
2020 ਦੇ ਵਿੱਚ, 2020 ਦੇ ਵਿੱਚ ਮੈਂ ਸੁਪਰਵਾਈਜ਼ਰ ਬਣਿਆ ਤੇ ਉਹ ਇਲੈਕਸ਼ਨ ਉਹ ਆਪਣੀ ਕਾਉਂਟੀ ਦੀ ਇਲੈਕਸ਼ਨ ਹੈ। ਸੋ ਸਾਡਾ ਜਿਹੜਾ ਸਿਸਟਮ ਹੈ, ਸਾਡੇ ਸਟੇਟ ਆਫ ਕੈਲੀਫੋਰਨੀਆ 40 ਮਿਲੀਅਨ ਦੀ ਆਬਾਦੀ ਹੈ ਤੇ 58 ਕਾਉਂਟੀਆਂ, ਜਿਹਨੂੰ ਆਪਾਂ ਇਕੁਇਵਲੈਂਸੀ ਕਹਿ ਸਕਦੇ ਵੀ ਜਿਵੇਂ ਇੱਕ ਜ਼ਿਲ੍ਹਾ ਹੁੰਦਾ। ਤੇ ਉਹ ਜ਼ਿਲ੍ਹੇ ਦੇ ਫਿਰ ਮੈਂ ਸੁਪਰਵਾਈਜ਼ਰ ਹੁੰਦੇ ਆ ਅਲੱਗ-ਅਲੱਗ ਏਰੀਏ ਦੇ। ਤੇ ਫਿਰ ਹੁਣ 2024 ਦੇ ਵਿੱਚ ਮੈਂ ਚੇਅਰਮੈਨ ਹਾਂ ਸਾਰੇ ਸੁਪਰਵਾਈਜ਼ਰਸ ਦਾ। ਤੇ ਫਿਰ ਇੱਕ ਸਟੇਟ ਕਮੇਟੀ ਹੈ ਜਿਹੜੀ ਹੈਗੀ ਹੈ ਗਵਰਨਮੈਂਟ ਫਾਈਨੈਂਸ ਅਕਾਊਂਟੇਬਿਲਿਟੀ, ਜਿਹੜੀ ਸਾਰੇ ਸਟੇਟਸ ਦੀ, ਸਟੇਟ ਦਾ ਦੇਖ ਰਹੀ ਹੈ ਵੀ ਗਵਰਨਮੈਂਟ ਦੀ ਅਕਾਊਂਟੇਬਿਲਿਟੀ, ਫਾਈਨੈਂਸ਼ੀਅਲ ਅਕਾਊਂਟੇਬਿਲਿਟੀ ਕਿੱਦਾਂ ਹੈ, ਲੋਕਾਂ ਨਾਲ ਕੋਈ ਪੈਸੇ ਦਾ ਜਿਹੜੀ ਦੁਰਵਰਤੋਂ ਤਾਂ ਨਹੀਂ ਹੋ ਰਹੀ, ਕੋਈ ਮਤਲਬ ਮਿਸ ਸਪੈਂਡ ਤਾਂ ਨਹੀਂ ਹੋ ਰਹੇ। ਉਹਦਾ ਮੈਂ ਚੇਅਰਮੈਨ, ਉਹਦਾ ਵੀ ਚੇਅਰਮੈਨ।
ਸੁਪਰਵਾਈਜ਼ਰ ਨੂੰ ਐਮਐਲਏ ਮੰਨੀਏ ਇੱਥੇ ਦਾ, ਜਿਵੇਂ ਐਮਐਲਏ ਹੁੰਦਾ ਉਹਨਾਂ ਏਰੀਆ?
ਪਹਿਲਾਂ ਦੱਸਿਆ ਵੀ ਅਸੀਂ ਡਿਫਰੈਂਸ ਇਹ ਆ ਵੀ ਜਿਹੜਾ ਅਸੈਂਬਲੀ ਮੈਂਬਰ ਆ ਉਹ ਅਸੈਂਬਲੀ 'ਚ ਹੈ, ਤੇ ਇੱਕ ਮੇਅਰ, ਮੇਅਰ ਤੋਂ ਬਾਅਦ ਇੱਕ ਸੁਪਰਵਾਈਜ਼ਰ ਪੋਜੀਸ਼ਨ ਹੈ ਜਿਹਦੀ ਕੰਸਟੀਚੁਐਂਸੀ ਲਗਭਗ 5 ਕੁ ਲੱਖ ਮਤਲਬ ਡਿਪੈਂਡਿੰਗ ਤੁਹਾਡੀ ਕਾਉਂਟੀ ਦਾ ਸਾਈਜ਼ ਕਿੰਨਾ ਹੈ, 5 ਲੱਖ ਦੀ ਤੁਹਾਡੀ ਕੰਸਟੀਚੁਐਂਸੀ ਹੈ ਤੇ ਤੁਸੀਂ ਓਵਰਸੀ ਕਰਦੇ ਆ ਸਾਰੀ ਪੁਲਿਸ ਫੋਰਸ, ਸਾਰਾ ਜਿਹੜਾ ਤੁਹਾਡਾ ਐਡਮਿਨਿਸਟ੍ਰੇਟਿਵ। ਸੋ ਸਾਡਾ ਜਿਵੇਂ ਤੁਹਾਡੇ ਡਿਸਟ੍ਰਿਕਟ ਕਮਿਸ਼ਨਰ ਹੋ ਜਾਂਦਾ, ਡੀਸੀ, ਸਾਡੇ ਉਹਨੂੰ ਕਹਿੰਦੇ CAO, chief administrative officer. ਸੋ ਉਹ ਸਾਡੇ ਥੱਲੇ, ਉਹ ਅਸੀਂ ਅਪਾਇੰਟਮੈਂਟ ਕਰਦੇ ਹਾਂ। ਸਾਰੀ ਜਿਹੜੀ ਪੁਲਿਸ ਫੋਰਸ ਹੈ, ਉਹਦੀ ਅਪਾਇੰਟਮੈਂਟ ਅਸੀਂ ਕਰਦੇ ਹਾਂ, ਜੁਡੀਸ਼ੀਅਰੀ ਓਵਰਸੀ ਅਸੀਂ ਕਰਦੇ ਹਾਂ, ਇਕਨੋਮਿਕ ਡਿਵੈਲਪਮੈਂਟ ਹੋਰ। ਸੋ 26 ਮਹਿਕਮੇ ਇੱਕ ਸੁਪਰਵਾਈਜ਼ਰ ਦੇ ਥੱਲੇ ਮਤਲਬ ਓਵਰਸਾਈਟ ਹੁੰਦੀ ਉਹਨਾਂ ਦੀ।
ਠੀਕ ਹੈ, ਬਿਲਕੁਲ ਇੱਕ ਐਮਐਲਏ ਦੀ ਤਰ੍ਹਾਂ ਹੀ ਹੋ ਗਿਆ, ਜਿਵੇਂ ਐਮਐਲਏ ਦੇਖਦਾ ਇੱਥੇ ਆਪਣੇ ਹਲਕੇ ਨੂੰ ਦੇਖਦਾ, ਆਪਣੇ ਹਲਕੇ ਦੀ ਕਿਤੇ ਨਾ ਕਿਤੇ ਪੁਲਿਸ ਨੂੰ ਵੀ ਦੇਖਦਾ, ਜਿਵੇਂ ਗੱਲਬਾਤ ਆ ਸਾਰੇ ਵੀ ਉਸੇ ਤਰ੍ਹਾਂ ਹੀ ਹੋ ਗਿਆ ਇੱਕ ਐਮਐਲਏ।
ਹਾਂਜੀ, ਉਹ ਇਕੁਇਵਲੈਂਸ ਹੈ। ਸਿਰਫ ਅਸੀਂ ਅਸੈਂਬਲੀ ਦੇ ਵਿੱਚ ਇੱਕ ਅਸੈਂਬਲੀ ਪਰਸਨ ਜਿਹਨੇ ਆਪਣਾ ਹਲਕਾ ਨਹੀਂ ਦੇਖਣਾ, ਉਹਨੂੰ ਅਸੀਂ ਭੇਜਣਾ। ਸਿਰਫ ਸਾਡੀ ਜਿਹੜੀ ਗੱਲ ਹੈ, ਉਹਨੇ ਜਾ ਕੇ ਅਸੈਂਬਲੀ ਦੇ ਵਿੱਚ ਕਰਨੀ ਹੈ। ਉਹ ਇੱਕ ਮਤਲਬ ਸਾਡਾ ਰੈਪਰੈਜ਼ੈਂਟੇਟਿਵ ਹੈ। ਫਿਰ ਸਾਡੇ ਕਾਂਗਰਸਮੈਨ ਹੋ ਗਏ ਜਿਹੜੇ ਸਾਡੇ ਸੈਂਟਰ ਦੇ ਵਿੱਚ ਜਾ ਕੇ ਸਾਨੂੰ ਰੈਪਰੈਜ਼ੈਂਟ ਕਰਦੇ ਆ। ਸੋ ਸੁਪਰਵਾਈਜ਼ਰ ਜਿਹੜਾ ਉਹ ਕਾਉਂਟੀ ਨੂੰ ਓਵਰਸੀ ਕਰਦਾ, ਉਹਦੇ ਫਿਰ ਨੁਮਾਇੰਦੇ ਉਹਨੇ ਜਿਹੜੇ ਚੁਣੇ ਹੁੰਦੇ ਆ, ਉਹਨਾਂ ਨੂੰ ਫਿਰ ਦੱਸਦਾ ਵੀ ਸਾਨੂੰ ਕਾਉਂਟੀ ਨੂੰ ਆਹ ਪ੍ਰੋਬਲਮ ਹੈ, ਇਹ ਗੱਲ ਠੀਕ ਕਰੋ।
ਠੀਕ ਹੈ, ਬਿਲਕੁਲ। ਇਹ ਵੀ ਕਿਹਾ ਜਾਂਦਾ ਕਿ ਬਾਹਰਲੇ ਨੇਤਾ ਨੇ ਜਿਹੜੇ ਪੋਲੀਟੀਸ਼ਨ ਨੇ, ਉਹ ਸਿੰਪਲ ਰਹਿੰਦੇ ਨੇ ਬਿਲਕੁਲ, ਵੀ ਬਾਹਲੇ ਗੱਡੀਆਂ 'ਚ ਨਹੀਂ ਜਾਂਦੇ, ਜੇ ਲਾਈਨ 'ਚ ਕਿਤੇ ਲੱਗਣਾ ਲਾਈਨ 'ਚ ਹੀ ਲੱਗਦੇ ਨੇ। ਆਪਣੇ ਵੀ ਇੰਡੀਅਨ ਵਾਂਗ ਨੇ ਵੀ ਹੂਟਰ ਲੱਗੇ ਹੁੰਦੇ ਨੇ, ਪੁਲਿਸ ਬਹੁਤੀ ਨਾਲ ਹੁੰਦੀ ਆ ਉਹਨਾਂ ਦੇ। ਤੁਹਾਡੇ ਨਾਲ ਮੁਲਾਜ਼ਮ ਹੁੰਦੇ ਨੇ, ਕੋਈ ਪੁਲਿਸ ਮੁਲਾਜ਼ਮ ਲੱਗੇ ਹੋਏ ਨੇ ਜਾਂ ਕਿੰਨੀ ਕੁ ਸਿੰਪਲ ਤਰੀਕੇ ਨਾਲ?
ਸਾਨੂੰ ਜੀ ਸਟਾਫ ਮਿਲਦੀ ਆ, ਜਿਹੜਾ ਸਾਡਾ ਮਤਲਬ ਲੈਜਿਸਲੇਟਿਵ ਡਾਇਰੈਕਟਰ, ਫਿਰ ਸਾਡੇ ਅਸਿਸਟੈਂਟਸ, ਫੀਲਡ ਰੈਪਰੈਜ਼ੈਂਟੇਟਿਵ। ਤੇ ਜਿਹੜੀ ਸਾਡੀ ਸਿਕਿਉਰਿਟੀ ਦੀ ਗੱਲ ਹੈ, ਜੇ ਤੁਹਾਨੂੰ ਕੋਈ ਲੱਗਦੀ ਹੈ ਵੀ ਤੁਹਾਨੂੰ ਕੋਈ ਇਸ਼ੂ ਹੈ, ਫਿਰ ਤੁਸੀਂ ਜਿਹੜੀ ਮਤਲਬ ਸਾਡਾ ਜਿਹੜਾ ਡੀਜੀਪੀ ਸ਼ੈਰਿਫ ਹੈ, ਜਿਹਨੂੰ ਕਿ ਅਸੀਂ ਸ਼ੈਰਿਫ ਕਹਿੰਦੇ ਹਾਂ, ਉਹ ਤੁਹਾਨੂੰ ਅਸਾਈਨ ਕਰ ਸਕਦਾ। ਪਰ ਬਾਕੀ ਸਾਡੇ ਕੈਮਰਾ ਸਿਸਟਮਸ ਬਹੁਤ ਸਟਰੋਂਗ ਹੈ। ਜਦੋਂ ਸਾਡੀ ਮੀਟਿੰਗ ਹੈ, ਉੱਥੇ ਅਸਾਈਨ ਕੀਤੀ ਜਾਂਦੀ ਹੈ ਸਾਨੂੰ ਸਿਕਿਉਰਿਟੀ ਤੇ ਪਰਸਨਲ ਸਿਕਿਉਰਿਟੀ ਤੁਹਾਡਾ ਆਪ ਦਾ, ਪਰ ਉਹ ਗਵਰਨਮੈਂਟ ਦੇ ਖਰਚੇ ਤੇ ਨਹੀਂ। ਤੁਸੀਂ ਕਹਿ ਸਕਦੇ ਹੋ ਵੀ ਮੈਂ ਮੁਲਾਜ਼ਮ ਮੰਗਦਾ, ਪਰ ਉਹ ਮੁਲਾਜ਼ਮ ਦਾ ਖਰਚਾ ਤੁਹਾਨੂੰ ਫਿਰ ਆਪ ਚੱਕਣਾ ਪਊਗਾ।
ਠੀਕ ਹੈ, ਬਿਲਕੁਲ। ਉੱਥੇ ਪੇ ਤੁਹਾਡੀ ਕਿੰਨੀ ਕੁ ਆ? ਸੁਪਰਵਾਈਜ਼ਰ ਦੀ ਪੇ ਕਿੰਨੀ ਹੁੰਦੀ ਹੈ? ਜਿਵੇਂ ਇੱਥੇ ਐਮਐਲਏਜ਼ ਦੀਆਂ ਪੇ ਨੇ, ਹੋਰ ਕੁਛ ਨੇ, ਉਹ ਤੁਹਾਨੂੰ
ਸਾਡੀ ਜੀ ਟੋਟਲ ਜਿਹੜਾ ਮੰਥ ਈਅਰਲੀ ਆ, ਉਹ ਤਕਰੀਬਨ 1,40,000, 12,000 ਡਾਲਰ ਮਹੀਨੇ ਦਾ। ਬਾਕੀ ਤੁਹਾਨੂੰ ਸਾਰੇ ਬੈਨੀਫਿਟਸ, ਹੈਲਥ ਬੈਨੀਫਿਟ, ਹੋਰ ਜਿਹੜੇ ਬੈਨੀਫਿਟ ਹੈ, ਗੱਡੀ, ਮਤਲਬ ਗੱਡੀ ਦਾ ਖਰਚਾ, ਹੋਰ ਤੁਹਾਡਾ ਸੈੱਲ ਫੋਨ ਦਾ ਖਰਚਾ, ਮਤਲਬ ਪੈਕੇਜ ਕਾਫੀ ਹੈ। ਮਤਲਬ ਇੱਕ ਸੁਪਰਵਾਈਜ਼ਰ ਵਧੀਆ ਆਪਣੇ ਪਰਿਵਾਰ ਨੂੰ ਪਾਲ ਸਕਦਾ।
ਠੀਕ ਹੈ। ਬਾਕੀ ਤੁਹਾਨੂੰ ਕੀ ਲੱਗਦਾ, ਜਿਵੇਂ ਆਪਣੇ ਪੋਲੀਟੀਸ਼ਨ ਨੇ ਇੰਡੀਅਨ, ਉਹ ਵੀ ਇਮਾਨਦਾਰੀ ਬਹੁਤ ਘੱਟ ਆ, ਉਧਰ ਇਮਾਨਦਾਰੀ ਕਿੰਨੀ ਕੁ ਆ? ਕਿਉਂਕਿ ਇੱਥੇ ਘਪਲੇ ਹੋ ਜਾਂਦੇ ਨੇ, ਬਹੁਤ ਕੁਝ ਹੋ ਜਾਂਦਾ, ਫੇਰ ਵੀ ਚੋਣਾਂ ਲੜਦੇ ਨੇ। ਉੱਥੇ ਜੇ ਕੋਈ ਘਪਲਾ ਕਰ ਜੇ ਪੋਲੀਟੀਸ਼ਨ ਤਾਂ ਕਿੰਨੀ ਕੁ ਵੱਡੀ ਸਜ਼ਾ?
ਦੇਖੋ ਜੀ, ਉੱਥੇ ਓਵਰਸਾਈਟ ਬਹੁਤ ਜ਼ਿਆਦਾ ਹੈ। ਮਤਲਬ ਸਾਡੇ ਇੱਕ ਤਾਂ ਡਿਵੀਜ਼ਨ ਹੀ ਬਣਿਆ ਹੋਇਆ ਫੇਅਰ ਪੋਲੀਟੀਕਲ ਪ੍ਰੈਕਟਿਸਿਸ ਕਮਿਸ਼ਨ, ਜਿਹੜਾ ਦੇਖਦੀ ਹੈ ਵੀ ਤੁਹਾਨੂੰ ਪੈਸਾ ਕਿੱਥੋਂ ਆਇਆ, ਕਿੱਦਾਂ ਤੁਸੀਂ ਖਰਚਿਆ, ਮਤਲਬ ਉਹ ਸਾਰੀ ਓਵਰਸਾਈਟ ਹੈ। ਫਿਰ ਤੁਸੀਂ ਹਾਇਰ ਲੈਵਲ ਤੇ ਚਲੇ ਜਾਓ, FBI, CIA, ਜਿਹੜੇ ਵਾਈਟ ਕਾਲਰ ਕ੍ਰਾਈਮਸ ਨਾਲ ਡੀਲ ਕਰਦੇ ਆ। ਸੋ ਇੱਕ ਕਿਸਮ ਦਾ ਸਿਸਟਮ ਹੀ ਇੱਦਾਂ ਬਣਿਆ ਹੋਇਆ ਵੀ ਉਹ ਸਿਸਟਮ 'ਚ ਕੋਈ ਨਿਕਲਣ ਦੀ ਬਹੁਤ ਗੁਰੇਜ਼ ਕਰਦਾ ਕਿ ਜੇ ਨਿਕਲ ਕੇ ਤੇ ਫੜੇ ਗਏ ਤੇ ਇੱਕ ਕਿਸਮ ਦਾ ਤੁਹਾਡਾ ਕਰੀਅਰ ਫਿਨਿਸ਼ ਹੈ। ਮਤਲਬ ਫਿਰ ਤੁਸੀਂ ਪੋਲਿਟਿਕਸ ਨਹੀਂ, ਕਿਉਂਕਿ ਹੋਰ ਸਕੈਂਡਲ ਤੋਂ ਤੁਸੀਂ ਨਿਕਲ ਜਾਓਗੇ, ਜਿਹੜੀ ਇੱਕ ਫਾਈਨੈਂਸ਼ੀਅਲ ਸਕੈਂਡਲ ਹੈ ਉਹਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੈ। ਸੋ ਉਹਦੇ ਕਰਕੇ ਮੈਨੂੰ ਲੱਗਦਾ ਵੀ ਉਹ ਚੀਜ਼ ਦਾ ਇੱਕ ਡਰ ਹੋਣ ਕਰਕੇ ਜਿਹੜੇ ਇਲੈਕਟਿਡ ਅਫੀਸ਼ੀਅਲ ਆ ਉਹ ਤੋਂ ਕਾਫੀ ਦੂਰ ਰਹਿੰਦੇ ਆ।
ਠੀਕ ਹੈ, ਯਾਨੀ ਕਿ ਜੇ ਛੋਟਾ ਮੋਟਾ ਘਪਲਾ ਵੀ ਫੜਿਆ ਜਾਵੇ, ਪੈਸੇ ਦੇ ਮਾਮਲੇ 'ਚ ਗੜਬੜ ਹੋ ਜੇ, ਤਾਂ ਬਿਲਕੁਲ ਕੈਰੀਅਰ ਖਤਮ ਆ, ਦੁਬਾਰਾ ਚੋਣ ਵੀ ਨਹੀਂ ਲੜ ਸਕਦਾ।
ਦੇਖੋ ਜੀ, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੇ ਰਿਹਾ। ਹੁਣੀ ਇਸ ਟਾਈਮ ਮੈਂ ਤਾਂ ਇੱਥੇ ਇੰਡੀਆ ਚੱਲ ਰਿਹਾ, ਸਾਡੀ ਕਾਉਂਟੀ ਮੈਂ ਜਾ ਕੇ ਦੇਖਣਾ। ਸਾਡਾ ਜਿਹੜਾ ਬਜਟ ਹੈ ਉਹ 1.8 ਬਿਲੀਅਨ ਡਾਲਰ ਹੈ, ਮਤਲਬ ਤੁਸੀਂ ਅਰਬਾਂ ਦੇ ਵਿੱਚ ਹੀ ਲਾਓ, ਤੇ ਸਿਰਫ 5 ਮਿਲੀਅਨ ਡਾਲਰ ਦਾ ਐਂਟਰੀ ਸ਼ੋਅ ਨਹੀਂ ਕਰ ਰਹੀ ਇਸ ਟਾਈਮ ਕਿਸੇ ਕਰਕੇ, ਕਿਸੇ ਨੇ ਸਾਈਨ ਆਫ ਕਰਤੇ। 5 ਮਿਲੀਅਨ ਜੇ ਤੁਸੀਂ ਦੇਖਿਓ ਤਾਂ 0.005% ਸਾਡੇ ਬਜਟ ਦਾ ਨਹੀਂ ਹੈਗਾ। ਪਰ ਉਹ ਗੱਲ ਇਸ ਟਾਈਮ ਇੰਨੀ ਅਖਬਾਰਾਂ ਦੇ ਵਿੱਚ ਨਿਕਲੀ ਹੋਈ ਹੈ, ਇੰਨੀ ਉਹਦੀ ਕਵਰੇਜ ਹੋ ਰਹੀ ਹੈ ਵੀ ਜਿਹਨੇ ਕੀਤਾ, ਮਤਲਬ ਇੰਨੇ ਕੁ ਲਈ ਵੀ ਉਹ ਬਹੁਤ ਵੱਡੀ ਗੱਲ ਹੈ। ਮਤਲਬ ਉੱਥੇ ਇਹ ਹੈ ਵੀ ਘਪਲਾ ਡਾਲਰ ਦਾ ਵੀ ਘਪਲਾ, ਘਪਲਾ ਕਰੋੜਾਂ ਦਾ ਵੀ ਘਪਲਾ, ਘਪਲਾ ਵੀ ਤੁਸੀਂ ਕੀਤਾ ਤੇ ਕੀਤਾ।
ਠੀਕ ਹੈ, ਬਿਲਕੁਲ ਉਹੀ ਗੱਲ ਹੈ ਕਿ ਛੋਟਾ ਮੋਟਾ ਘਪਲਾ ਵੀ ਜੇ ਹੋ ਗਿਆ ਤਾਂ ਉਹਦਾ ਕੈਰੀਅਰ ਖਤਮ ਆ ਪੋਲਿਟਿਕਸ।
ਮਤਲਬ ਟਾਰਨਿਸ਼ ਜੇ ਆਪਾਂ ਛੋਟਾ ਕਹਿ ਲਈਏ ਵੀ ਲੱਖਾਂ ਦੇ ਵਿੱਚ ਹੈ, ਟਾਰਨਿਸ਼ ਕਾਫੀ ਹੋ ਜਾਂਦਾ।
ਠੀਕ ਹੈ, ਬਿਲਕੁਲ। ਜਿਵੇਂ ਮੈਂ ਪਹਿਲਾਂ ਵੀ ਸਵਾਲ ਕੀਤਾ ਕਿ ਜਿਵੇਂ ਇੱਥੇ ਪਾਇਲਟ ਗੱਡੀਆਂ ਲੱਗਦੀਆਂ ਨੇ ਪੋਲੀਟੀਸ਼ੀਅਨਾਂ ਨਾਲ ਜਾਂ ਹੋਰ, ਐਵੇਂ ਦਾ ਵੀਆਈਪੀ ਕਲਚਰ, ਵੀਵੀਆਈਪੀ ਕਲਚਰ ਉੱਥੇ ਹੈ ਜਾਂ ਨਹੀਂ ਹੈ?
ਨਹੀਂ ਜੀ, ਉੱਥੇ ਕਾਫੀ ਸਿੰਪਲਿਸਿਟੀ ਹੈ ਸਰ, ਕਿਉਂਕਿ ਸਿੰਪਲਿਸਿਟੀ ਇਸ ਕਰਕੇ ਹੈ ਕਿਉਂਕਿ ਤੁਸੀਂ ਲੋਕਾਂ ਨੂੰ ਇਹ ਅਹਿਸਾਸ ਕਰਾਉਣਾ ਵੀ ਤੁਸੀਂ ਉਹਨਾਂ ਵਰਗੇ ਹੀ ਆ, ਕੋਈ ਤੁਹਾਡੇ ਵਿੱਚ ਡਿਫਰੈਂਸ ਨਹੀਂ ਹੈ। ਤੇ ਸੋ ਇਹਦੇ ਕਰਕੇ ਕਈ ਵਾਰੀ ਮੇਰੇ ਜਿਹੜੇ ਇੱਥੋਂ ਦੋਸਤ ਮਿੱਤਰ ਜਾਂਦੇ, ਉਹ ਦੇਖਦੇ ਆ, ਜਿਵੇਂ ਸਾਡਾ ਸ਼ੈਰਫ ਹੈ ਜਿਹੜਾ ਇਕੁਇਵਲੈਂਸ ਟੂ ਤੁਹਾਡਾ ਡੀਜੀਪੀ ਹੈ, ਉਹ ਕਈ ਵਾਰੀ ਮੈਂ ਉਹਨੂੰ ਮਿਲੂੰਗਾ ਗਰੋਸਰੀ ਸਟੋਰ ਦੇ ਵਿੱਚ, ਆਪਣੀ ਗਰੋਸਰੀ ਖਰੀਦ ਰਿਹਾ ਹੁੰਦਾ, ਤੇ ਸਾਰੇ ਮੈਂ ਜੇ ਕਿਸੇ ਨੂੰ ਦੱਸਦਾ ਉਹਨੂੰ ਬੜਾ ਮਤਲਬ ਅਚੰਭਾ ਜਿਹਾ ਲੱਗਦਾ ਵੀ ਇਹ ਤੁਹਾਡਾ ਇਕੁਇਵਲੈਂਟ ਟੂ ਡੀਜੀਪੀ ਹੈ, ਵੀ ਇਹ ਆਪ ਗਰੋਸਰੀ ਬਾਈ ਕਰ ਰਿਹਾ। ਉੱਥੇ ਬਹੁਤ ਸਿੰਪਲਿਸਿਟੀ ਹੈ। ਮਤਲਬ ਸਿਕਿਉਰਿਟੀ ਵੀ ਇੱਕ ਗਵਰਨਰ ਨੂੰ ਮਿਲਦੀ ਆ, ਉਹਨੂੰ ਵੀ ਦੋ ਸੀਐਚਪੀ ਆਫਸਰ ਮਿਲਦੇ ਆ, ਤੇ ਮਤਲਬ ਅਟਾਰਨੀ ਜਨਰਲ ਨੂੰ ਮਿਲਦੀ ਆ, ਪ੍ਰੈਜ਼ੀਡੈਂਟ ਨੂੰ ਆਬਵੀਅਸਲੀ ਮਿਲਣੀ ਹੈ। ਬਾਕੀ ਜਿਹੜੇ ਕਾਂਗਰਸਮੈਨ ਆ ਉਹ ਆਪਣੀ ਖਰਚੇ ਦੇ ਉੱਤੇ ਕਰ ਸਕਦੇ ਆ, ਬਟ ਉਹਨਾਂ ਨੂੰ ਅਸਾਈਨ ਨਹੀਂ ਹੈਗੀ। ਸਾਡੇ ਕਾਫੀ ਸਿੰਪਲਿਸਿਟੀ ਇਹ ਗੱਲ ਦੀ ਹੈ। ਜਿਹੜਾ ਸਾਡਾ ਕਾਂਗਰਸਮੈਨ ਹੈ, ਜਿਹਨੂੰ ਤੁਸੀਂ ਐਮਪੀ ਕਹੋ, ਆਮ ਮਤਲਬ ਉਹਨੂੰ ਮਿਲਣਾ ਕੋਈ ਮੁਸ਼ਕਲ ਨਹੀਂ, ਟਾਈਮ ਲੈ ਕੇ ਉਹਨੂੰ ਆਮ ਮਿਲ ਸਕਦੇ ਆਮ।
ਜੀ ਬਿਲਕੁਲ। ਜਿਵੇਂ ਸੁਪਰਵਾਈਜ਼ਰ ਤੁਸੀਂ ਹੁਣ ਬਣੇ ਹੋਏ ਹੋ, ਉਸ ਤੋਂ ਬਾਅਦ ਤੁਸੀਂ ਪੋਲੀਟਿਕਸ ਮਤਲਬ ਛੱਡ ਹੀ ਦੇਵੋ, ਉਸ ਤੋਂ ਬਾਅਦ ਕੋਈ ਪੈਨਸ਼ਨ ਵਗੈਰਾ ਲੱਗਦੀ ਹੈ ਉੱਥੇ ਤੁਹਾਡੀ?
ਹਾਂਜੀ, ਜਿਹੜਾ ਕਾਉਂਟੀ ਸੁਪਰਵਾਈਜ਼ਰ ਹੈ ਉਹਨੂੰ ਪੈਨਸ਼ਨ ਡਿਪੈਂਡਿੰਗ ਔਨ ਕਿੰਨੇ ਈਅਰ ਸਰਵਿਸ ਤੇ ਸੀਗੇ, ਤੇ ਫਿਰ ਤੁਹਾਨੂੰ ਉਹਦੀ ਪੈਨਸ਼ਨ ਲੱਗਦੀ ਹੈ।
ਠੀਕ ਹੈ। ਬਾਕੀ ਤੁਸੀਂ ਦੱਸਿਆ ਕਿ ਤਕਰੀਬਨ 12,000 ਡਾਲਰ ਤੁਹਾਡੇ ਹੋਰ ਵੀ ਬਿਜ਼ਨਸ ਨੇ, ਫਿਰ ਪੇ ਹਰ ਲੀਡਰ ਲੈਂਦਾ ਉੱਥੇ, ਹਰ ਮਤਲਬ ਪੋਲੀਟੀਸ਼ੀਅਨ ਲੈਂਦਾ, ਜਾਂ ਕੋਈ ਲੈਂਦੇ ਵੀ ਨਹੀਂ? ਜਿਵੇਂ ਇੱਥੋਂ ਅਗਲਾ ਕਹਿੰਦਾ ਵੀ ਮੇਰਾ ਠੀਕ ਆ ਸਿਸਟਮ ਜੀ, ਮੈਂ ਪੇ ਨਹੀਂ ਲੈਣੀ।
ਹਾਂਜੀ, ਜਿਵੇਂ ਹੁਣ ਮੇਰਾ ਆਪ ਦਾ ਹੀ ਸਿਸਟਮ ਹੈ ਬਣਾਇਆ ਹੋਇਆ, ਜਿਹੜੀ ਪੇ ਹੈ ਉਹ ਲੈਣੀ, ਕਿਉਂਕਿ ਉਹ ਇੱਕ ਕਿਸਮ ਦੀ ਅਕਾਊਂਟਿੰਗ ਰੱਖਣ ਲਈ ਵੀ ਤੁਹਾਨੂੰ ਪੇ ਗਈ ਆ, ਉਹਦੀ ਹੁਣ ਤੁਸੀਂ ਵਰਤੋਂ ਕਿੱਦਾਂ ਕਰਦੇ ਹੋ? ਹੁਣ ਜਿਵੇਂ ਮੇਰੀ 12,000 ਹੈ, ਅਸੀਂ ਪਹਿਲਾਂ ਹੀ 12,000 ਆਪਣੇ ਅਕਾਊਂਟੈਂਟਸ ਨੂੰ ਕਿਹਾ ਵੀ ਜਿਹੜੇ NGOs ਹੈ, ਜਿਹੜੇ ਨਾਨ ਪ੍ਰੋਫਿਟਸ ਹੈ, ਇਹਨਾਂ ਨੂੰ ਡਿਸਪਰਸ ਕੀਤੀ ਜਾਵੇ। ਸੋ ਐਂਟਰੀ ਆਉਂਦੀ ਹੈ, ਬਾਹਰ ਜਾਂਦੀ ਹੈ ਤੇ ਉਹ ਪਬਲਿਕ ਰੈਕੋਰਡ ਹੈ, ਉਹ ਹਰੇਕ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਇੰਨੀ ਪੇ ਗਈ ਹੈ, ਇੰਨਾ ਇਹਨੇ ਵਿੱਚ ਮਤਲਬ ਯੂਟਿਲਾਈਜ਼ ਕੀਤਾ ਤੇ ਬਾਕੀ ਵਾਪਸ ਦਿੱਤਾ। ਪਰ ਜੇ ਆਪਾਂ ਕਹਿ ਦਈਏ ਵੀ ਲੈਣੀ ਨਹੀਂ, ਉਹ ਦੂਜੇ ਜਿਹੜੇ ਤੁਹਾਡੇ ਕੋਲੀਗਸ ਹੈ ਜਾਂ ਹੋਰ ਸੁਪਰਵਾਈਜ਼ਰਸ ਹੈ ਉਹਨਾਂ ਦੇ ਉੱਤੇ, ਕਿਉਂਕਿ ਹਰੇਕ ਦੀ ਸਿਚੁਏਸ਼ਨ ਇੱਕ ਦੀ ਨਹੀਂ, ਕਈ ਆਪਣੇ ਪਰਿਵਾਰ ਨੂੰ ਉਹ 12,000 ਡਾਲਰ ਨਾਲ ਪਾਲਦੇ ਆ। ਸੋ ਆਪਾਂ ਕਿਸੇ ਨੂੰ ਕਹਿਣਾ ਵੀ ਅਸੀਂ ਤਾਂ ਲੈਂਦੇ ਨਹੀਂ, ਉਹ ਇੱਕ ਕਿਸਮ ਦਾ ਸ਼ੋਅ ਕਰਨਾ ਵੀ ਅਸੀਂ ਤੁਹਾਡੇ ਨਾਲ ਡਿਫਰੈਂਟ ਹੈ। ਇਹਦੇ ਨਾਲੋਂ ਬੈਟਰ ਵੇ ਜਾਂ ਡਿਪਲੋਮੈਟਿਕ ਵੇ ਕਰਨ ਦਾ ਇਹ ਆ ਵੀ ਤੁਸੀਂ ਲੈ ਕੇ ਤੇ ਡਿਸਪਰਸ ਕਰ ਦਿਓ।
ਠੀਕ ਹੈ, ਬਿਲਕੁਲ। ਗਰੇਵਾਲ ਸਾਹਿਬ, ਇੱਥੇ ਦੇਖਦੇ ਹਾਂ ਆਪਾਂ ਕਿ ਜਿਹੜੇ ਫੰਡ ਆਉਂਦੇ ਨੇ, ਜਿਵੇਂ ਤੁਸੀਂ ਦੱਸਿਆ ਬਹੁਤ ਵੱਡੇ ਵੱਡੇ ਫੰਡ ਹੁੰਦੇ ਨੇ, ਇੱਥੇ ਗਲੀਆਂ ਨਾਲੀਆਂ ਲਈ ਆਉਂਦੇ ਨੇ, ਹੋਰ ਆਉਂਦੇ ਨੇ, ਜਿਹੜੇ ਮੇਨ ਕੰਮ ਹੁੰਦੇ ਨੇ, ਕਿਉਂਕਿ ਇਹ ਵੀ ਕਿਹਾ ਜਾਂਦਾ ਕਿ ਪੰਜਾਬ 'ਚ ਜਾਂ ਇੰਡੀਅਨ ਤਾਂ ਗਲੀਆਂ ਨਾਲੀਆਂ ਤੋਂ ਜਿਹੜੇ ਲੀਡਰ ਨੇ ਉੱਪਰ ਜਾਂਦੇ ਨਹੀਂ ਹੈਗੇ, ਉੱਥੇ ਹੀ ਉਹ ਗਲੀ ਪੱਟ ਕੇ ਉੱਚੀ ਕਰਤੀ ਜੀ, ਆਹ ਕਰਤਾ। ਉੱਥੇ ਜਿਹੜੇ ਫੰਡਸ ਨੇ ਉਹ ਕਿਸ ਤਰੀਕੇ ਨਾਲ ਵਰਤੇ ਜਾਂਦੇ ਨੇ?
ਨਹੀਂ, ਦੇਖੋ ਜੀ, ਸਾਡੇ ਜਿਹੜੇ ਫੰਡਸ ਹੈ ਬਿਲੀਅਨਸ ਆਫ ਡਾਲਰਸ ਦੇ ਵਿੱਚ ਆਉਂਦੇ ਆ। ਸਾਡੇ major transportation infrastructure projects, bridges, ਜਿਹੜੇ ਰੋਡ ਵਾਈਡਨਿੰਗਸ, ਜਿਹੜਾ ਸੀਵਰ ਸਿਸਟਮ ਹੈ, ਇਹ ਤਾਂ ਮਤਲਬ ਇੱਕ ਕਿਸਮ ਦਾ ਕਰਨਾ, ਇਹ ਤਾਂ ਇੱਕ ਮਤਲਬ ਨਾ ਕਰਨ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਤਾਂ ਤੁਹਾਨੂੰ ਐਜ਼ ਅ ਕਾਉਂਟੀ ਕਰਨਾ ਹੀ ਪੈਂਦਾ। ਬਾਕੀ ਜਿਹੜੇ ਤੁਸੀਂ ਕਹਿ ਰਹੇ ਹੋ ਸੀਵਰ ਸਿਸਟਮ, ਵਾਟਰ, ਇਹ ਸਾਰਾ ਵਿੱਚ ਹੀ ਹੁੰਦਾ। ਸਾਡੇ ਜਿਹੜੇ ਫੰਡਸ ਆ, ਅਸੀਂ ਜ਼ਿਆਦਾ ਮੇਜਰ ਜਿਹੜੇ ਜਿਹਨੂੰ ਆਪਾਂ ਕਹਿ ਦਈਏ ਵੀ ਜਨਰੇਸ਼ਨਲ ਪ੍ਰੋਜੈਕਟਸ, ਕੋਈ ਬ੍ਰਿਜ ਬਣਾਉਣਾ ਹੈ, ਕੋਈ ਆਪਾਂ ਬਣਾਉਣਾ ਫਰੀਵੇ ਦੀ ਐਕਸਟੈਂਸ਼ਨ ਕਰਨੀ ਹੈ, ਉਹ ਚੀਜ਼ ਦੇ ਅਸੀਂ ਜ਼ਿਆਦਾ ਫੰਡ ਸਪੈਂਡ ਕਰਦੇ ਹਾਂ।
ਠੀਕ ਹੈ। ਹੁਣ ਤੁਹਾਡੀ ਫਿਊਚਰ ਦੀ ਸੋਚ ਕੀ ਆ, ਥਿੰਕਿੰਗ ਕੀ ਆ? ਹੁਣ ਫੇਰ ਇਲੈਕਸ਼ਨ ਲੜਨੀ ਆ? ਹੁਣ ਇਲੈਕਸ਼ਨ ਕਦੋਂ ਹੋਣੀ ਆ ਦੁਬਾਰਾ?
ਮੇਰੀ ਨੈਕਸਟ ਇਲੈਕਸ਼ਨ ਜੀ 2026 ਦੇ ਵਿੱਚ ਹੈ। ਤੇ ਮਤਲਬ ਉਹ ਤੋਂ ਬਾਅਦ ਦੇਖਾਂਗੇ, ਜਿੱਦਾਂ ਜਿੱਦਾਂ ਪਰਮਾਤਮਾ ਨੇ ਚਾਹਿਆ ਉੱਦਾਂ ਹੀ ਹੋਊਗਾ। ਮੈਂ ਥੋੜ੍ਹਾ ਜਿਹਾ ਬੈਲੈਂਸ ਕਰਨਾ ਪੈਂਦਾ ਕਿਉਂਕਿ ਪਰਿਵਾਰ ਵੀ ਹੈ, ਬਿਜ਼ਨਸ ਵੀ ਦੇਖਣਾ ਹੈ। ਸਾਡਾ ਜਿਵੇਂ ਜੇ ਹੁਣ MP ਦੀ ਤੁਸੀਂ ਚੋਣ ਲੜਦੇ ਆ ਤੇ ਉਹ ਤਕਰੀਬਨ 8 ਘੰਟੇ ਦੀ ਫਲਾਈਟ ਹੈ ਜਿੱਥੋਂ ਅਸੀਂ ਰਹਿੰਦੇ ਹਾਂ, ਫਲਾਈਟ ਤੇ ਮਤਲਬ ਉਹ ਹੁਣ ਦੇਖਣਾ ਵੀ ਤੁਸੀਂ ਉਹਦੇ ਵਿੱਚ ਸਕੈਜੂਲ ਕਿੱਦਾਂ, ਕਿਉਂਕਿ ਰੋਜ਼ ਦੀ ਰੋਜ਼ ਉੱਥੇ ਸੈਸ਼ਨ ਲੱਗਦਾ, ਫਿਰ ਪਰਿਵਾਰ ਤੋਂ ਵੀ ਤੁਹਾਡਾ ਕਾਫੀ ਟਾਈਮ ਦੂਰ ਰਹਿਣਾ ਪੈਂਦਾ। ਮੈਨੂੰ ਆਹ ਟਾਈਮ, ਆਹ ਜਿਹੜਾ 2024 ਦਾ ਇਲੈਕਸ਼ਨ ਤੇ 2022 ਦੋਨੇ ਟਾਈਮ ਟਿਕਟ ਆਫਰ ਹੋਈ ਸੀ, ਪਰ ਮੈਂ ਠੀਕ ਸਮਝਿਆ ਵੀ ਲੋਕਲ ਰਹਿ ਕੇ ਜਿਹੜੀ ਇਹ ਸੁਪਰਵਾਈਜ਼ਰ ਦਾ ਪੋਜੀਸ਼ਨ ਹੈ, ਇੱਥੇ ਆਪਣੀ ਸੇਵਾ ਨਿਭਾਵਾਂ ਆਪਣੇ ਪਰਿਵਾਰ ਨੂੰ ਤੇ ਆਪਣੇ ਬਿਜ਼ਨਸ ਨੂੰ। ਬਾਕੀ ਜਿੱਦਾਂ ਪਰਮਾਤਮਾ ਨੇ ਚਾਹਿਆ, ਆਉਣ ਵਾਲੇ ਟਾਈਮ ਦੇ ਵਿੱਚ ਜੇ ਓਪਰਚੁਨਿਟੀਜ਼ ਇੱਦਾਂ ਹੀ ਚੱਲਦੀ ਰਹੀਆਂ ਤੇ ਫਿਰ ਜ਼ਰੂਰ।
ਬਿਲਕੁਲ। ਕਦੇ ਸੋਚਿਆ ਸੀ ਕਿ ਅਮਰੀਕਾ ਜਾ ਰਹੇ ਹਾਂ, ਉਸ ਤੋਂ ਬਾਅਦ ਉੱਥੇ ਕੰਮ ਕਰ ਰਹੇ ਹਾਂ, ਕਿ ਇੱਕ ਪੋਲੀਟੀਸ਼ੀਅਨ ਬਣ ਜਾਵਾਂਗੇ, ਵੋਟਾਂ ਨਾਲ ਜਿੱਤ ਕੇ ਸੁਪਰਵਾਈਜ਼ਰ ਤੱਕ ਪਹੁੰਚਾਂਗੇ? ਕਦੇ ਇੱਥੇ ਸੋਚਿਆ ਸੀ ਪਹਿਲਾਂ ਤੁਸੀਂ?
ਥੋੜ੍ਹੇ ਮਹੀਨੇ ਪਹਿਲਾਂ ਮੈਂ ਨਾ ਸਟੇਟ ਆਫ the county ਹੁੰਦੀ ਹੈ, ਤੁਸੀਂ ਦੱਸਣੀ ਹੁੰਦੀ ਵੀ ਕਾਉਂਟੀ ਕਿੱਦਾਂ ਚੱਲ ਰਹੀ ਹੈ, ਐਜ਼ ਦਾ ਚੇਅਰਮੈਨ ਤੁਸੀਂ ਦੱਸਦੇ ਆ, ਤੇ ਮੈਂ ਉਦੋਂ ਇੱਕ ਸਟੇਟਮੈਂਟ ਕਹੀ ਜਿਹੜੀ ਲੋਕਾਂ ਨੇ ਕਾਫੀ ਪਸੰਦ ਕੀਤੀ ਤੇ ਉਹਨਾਂ ਨੂੰ ਕਾਫੀ ਉਹਦੇ ਨਾਲ ਉਤਸ਼ਾਹ ਮਿਲਿਆ। ਯੰਗ ਜਨਰੇਸ਼ਨ ਵੀ ਉੱਥੇ ਕਾਫੀ ਸੀ ਕਿ 50 ਸਾਲ ਪਹਿਲਾਂ ਮੇਰੇ ਮਦਰ ਫਾਦਰ ਉੱਥੇ ਇੱਕ ਐਜ਼ ਐ ਇਮੀਗ੍ਰੈਂਟ ਗਏ ਤੇ ਅੱਜ ਉਹ ਮੇਰੇ ਸਾਹਮਣੇ ਬੈਠੇ ਸੀ। ਬੜਾ ਉਹਨਾਂ ਦੇ ਮਨ ਦੇ ਵਿੱਚ ਮਤਲਬ ਇੱਕ ਕਿਸਮ ਦਾ ਗਰਵ ਸੀ ਜਾਂ ਆਪਾਂ ਕਹਿ ਸਕਦੇ ਫਕਰ ਸੀ ਜਾਂ ਪ੍ਰਾਊਡ ਮੋਮੈਂਟ ਸੀ ਉਹਨਾਂ ਲਈ ਵੀ ਸਾਡਾ ਬੇਟਾ ਕਾਉਂਟੀ ਦਾ ਚੇਅਰਮੈਨ ਹੈ। ਜੇ 50 ਸਾਲ ਪਹਿਲਾਂ ਆਪਾਂ ਲਾਈਏ ਤੇ ਇੱਕ ਇਮੀਗ੍ਰੈਂਟ ਪਰਿਵਾਰ ਤੋਂ ਲੈ ਕੇ ਤੇ ਹੁਣ ਉਹਨਾਂ ਦਾ ਬੇਟਾ ਉਹਨਾਂ ਦੀ ਮੁਸ਼ੱਕਤ ਨਾਲ, ਉਹਨਾਂ ਦੇ ਹਾਰਡ ਵਰਕ ਨਾਲ ਇੱਕ ਕਾਉਂਟੀ ਦਾ ਚੇਅਰਮੈਨ, ਮਤਲਬ ਅਮਰੀਕਾ ਦੇ ਵਿੱਚ, ਮੈਂ ਸਮਝੂੰਗਾ ਕਿ ਮਤਲਬ ਬਹੁਤ ਸਾਡੇ ਪਰਿਵਾਰ ਲਈ, ਸਾਡੇ ਭਾਈਚਾਰੇ ਲਈ, ਕਿਉਂਕਿ ਜਦੋਂ ਮੈਂ ਤੇ ਮੇਰਾ ਬ੍ਰਦਰ ਸੀ, ਅਸੀਂ ਸਿਰਫ ਦੋ ਬੱਚੇ ਸੀ ਜਿਨ੍ਹਾਂ ਨੇ ਦਸਤਾਰ ਸਕੂਲ ਦੇ ਵਿੱਚ ਰੱਖੀ ਹੋਈ ਸੀ। ਗੋਰਿਆਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਇਹ ਕਾਹਦੇ ਲਈ ਪਾਉਂਦੇ ਆ, ਕਾਹਦੇ ਲਈ ਨਹੀਂ। ਤੇ ਹੁਣ ਪਰਮਾਤਮਾ ਦੀ ਇਸ ਤਰ੍ਹਾਂ ਦੀ ਕਿਰਪਾ, ਜੇ ਮੇਰੀ ਪੱਗ ਸ਼ਰਟ ਨਾਲ ਨਾ ਮੈਚ ਕਰੇ, ਗੋਰੇ ਰੋਕ ਕੇ ਮੈਨੂੰ ਕਹਿੰਦੇ ਵੀ ਅੱਜ ਤੇਰੀ ਪੱਗ ਥੋੜ੍ਹੀ ਜਿਹੀ ਸ਼ੇਡ ਆਫ ਹੈ। ਸੋ ਹੁਣ ਮੈਂ ਜਿਹੜਾ ਮੇਰਾ ਮੇਨ, ਜੇ ਆਪਾਂ ਗਰਾਊਂਡ ਲੈਵਲ ਤੋਂ ਦੇਖੀਏ ਵੀ ਮੇਰੀ ਸੋਚ ਕਾਹਦੇ ਲਈ ਸੀ ਪੋਲਿਟਿਕਸ ਦੇ ਵਿੱਚ ਇਨਵੋਲਵ ਹੋਣ ਲਈ, ਇੱਕ ਕਿਸਮ ਦੀ ਆਊਟਰੀਚ ਸੀ ਵੀ ਅਸੀਂ ਜਿਹੜੇ ਸਿੱਖ ਹੈ ਜਾਂ ਪੰਜਾਬੀ ਭਾਈਚਾਰਾ ਹੈ, ਇੱਕ ਵਧੀਆ ਕਮਿਊਨਿਟੀ ਹੈ ਜਿਹੜੇ ਹਰੇਕ ਨਾਲ ਮੋਢਾ ਨਾਲ ਮੋਢਾ ਜਾ ਕੇ ਰਲ ਕੇ ਕੰਮ ਕਰਨ ਵਾਲੇ ਆ, ਹਾਰਡ ਵਰਕਿੰਗ ਹੈ। ਤੁਸੀਂ ਬਹੁਤ ਘੱਟ ਆਪਣੇ ਪੰਜਾਬੀ ਜਾਂ ਇੰਡੀਅਨ ਦੇਖੋਗੇ ਜਿਹੜੇ ਸੋਸ਼ਲ ਸਰਵਿਸ ਦੇ ਉੱਤੇ ਡਿਪੈਂਡੈਂਟ ਹੈ, ਕਿਉਂਕਿ ਸਾਰੇ ਮਿਹਨਤੀ ਆ, ਸਾਰੇ ਕੰਮ ਕਰਨ ਵਾਲੇ ਆ। ਉਹ ਦੇਸ ਦੇਣਗੇ ਸਿਸਟਮ ਨੂੰ, ਕੱਢਣਗੇ ਬਹੁਤ ਘੱਟ ਉਹਦੇ ਵਿੱਚੋਂ। ਇਹ ਬਹੁਤ ਗਰਵ ਵਾਲੀ ਗੱਲ ਆ ਆਪਣੇ ਪੰਜਾਬੀਆਂ ਲਈ ਕਿ ਆਪਣੇ ਸਾਰੇ ਜਿਹੜੇ ਪੰਜਾਬੀ ਉੱਥੇ ਆ, ਵਧੀਆ ਤਰੀਕੇ ਨਾਲ ਜੀ ਰਹੇ ਆ, ਚਾਹੇ ਉਹ ਲੇਬਰ ਹੀ ਕਰ ਰਹੇ ਆ, ਪਰ ਵਧੀਆ ਢੰਗ ਨਾਲ। ਕੋਈ ਤੁਸੀਂ ਉਹਨਾਂ ਨੂੰ ਇਹ ਨਹੀਂ ਦੇਖੋਗੇ ਹੋਮਲੈਸ ਜਾਂ ਲੋਕਾਂ ਤੋਂ ਪੈਸੇ ਮੰਗਦੇ, ਕਦੇ ਨਹੀਂ ਤੁਸੀਂ ਦੇਖੋਗੇ।
ਬਿਲਕੁਲ। ਗਰੇਵਾਲ ਸਾਹਿਬ, ਤੁਸੀਂ ਉੱਥੇ ਦੀ ਸਰਕਾਰ ਚੋਂ, ਜਿਹੜੇ ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਕੈਨੇਡਾ ਜਾ ਰਹੇ ਨੇ, ਆਸਟ੍ਰੇਲੀਆ ਜਾ ਰਹੇ ਨੇ, ਹੁਣ USA ਨੂੰ ਵੀ ਜਾ ਰਹੇ ਨੇ, ਕਿਵੇਂ ਲੱਗਦਾ USA 'ਚ ਜਾਣ ਦੇ ਪੰਜਾਬੀਆਂ ਦੇ ਕਿਵੇਂ ਦੇ ਹਾਲਾਤ, ਕਿਵੇਂ ਦੇ ਨੇ, ਕਿਵੇਂ ਕੰਮਕਾਜ ਨੇ ਉੱਥੇ?
ਦੇਖੋ ਜੀ, ਜੇ ਤਾਂ ਲੀਗਲ ਤਰੀਕੇ ਨਾਲ ਤੁਸੀਂ ਜਾਂਦੇ ਆ, ਫਿਰ ਤਾਂ ਓਪਰਚੁਨਿਟੀਜ਼ ਬਹੁਤ ਜ਼ਿਆਦਾ। ਲੀਗਲ ਤਰੀਕੇ ਹੁਣ ਤੁਸੀਂ ਪੜ੍ਹਾਈ ਦੇ ਵੀਜ਼ੇ 'ਤੇ ਚਲੇ ਗਏ, ਤੁਹਾਨੂੰ ਉੱਥੇ ਪੜ੍ਹਾਈ ਲਈ ਜਿਹੜੇ most doctors, engineers, nurses, teachers ਆਪਣੇ ਭਾਈਚਾਰੇ ਦੇ, ਕਿਉਂਕਿ ਆਪਣੇ ਜਿਹੜੇ ਪੰਜਾਬੀ ਆ ਉਹ ਮਿਹਨਤੀ ਹੈ। ਉਹ ਮਿਹਨਤ ਚਾਹੇ ਇੱਥੇ ਤੁਸੀਂ ਪੰਜਾਬ 'ਚ ਕਰ ਲਓ, ਇੱਥੇ ਵੀ ਤੁਸੀਂ ਸਕਸੈਸ ਹੋ ਜਾਓਗੇ। ਇੱਥੇ ਸ਼ਾਇਦ ਥੋੜ੍ਹੇ ਜਿਹੇ ਆਬਸਟੀਕਲਸ ਜ਼ਿਆਦਾ ਆਉਣ, ਉੱਥੇ ਤੁਹਾਨੂੰ ਸਕਸੈਸ ਛੇਤੀ ਮਿਲ ਜਾਂਦਾ ਹੈ ਕਿਉਂਕਿ ਉੱਥੇ ਓਪਰਚੁਨਿਟੀਜ਼ ਬਹੁਤ ਜ਼ਿਆਦਾ। ਤੇ ਪਰ ਜਿਹੜਾ ਹੁਣ ਤੁਸੀਂ ਸੁਣੀਦਾ ਵੀ ਜਿਵੇਂ ਕਈ ਲੋਕੀ ਪੈਸੇ ਲਾ ਕੇ, ਡੋਂਕੀ ਦਾ ਸਿਸਟਮ ਚੱਲਿਆ ਹੋਇਆ ਤੇ ਉੱਥੇ ਪਹੁੰਚਦੇ ਆ, ਉਹ ਲਾਈਫ ਸਿੰਪਲ ਲਾਈਫ ਨਹੀਂ ਹੈਗੀ, ਉਹ ਬਹੁਤ ਮੁਸ਼ਕਿਲ ਹੈ। ਪਹਿਲਾਂ ਤਾਂ ਤੁਸੀਂ ਪੈਸਾ ਲਾ ਕੇ ਉੱਥੇ ਜਾਂਦੇ ਆ ਤੇ ਉੱਥੇ ਜਾਂਦੇ, ਮੈਂ ਤਾਂ ਹਮੇਸ਼ਾ ਇਹ ਕਹਿੰਦਾ ਕਿ ਕਈ ਵਾਰੀ ਆਪਾਂ ਇਹ ਸੋਚਦੇ ਹਾਂ ਵੀ ਆਪਾਂ ਕੋਈ ਸਫ਼ਰ ਤੈਅ ਕਰਦੇ ਤਾਂ ਆਪਾਂ ਦੇਖਦੇ ਵੀ ਉੱਥੇ ਲਾਈਟ ਹੈ, ਵੀ ਬਸ ਇੱਥੇ ਕੁ ਤੱਕ ਔਖਾ, ਤੇ ਜਦੋਂ ਲਾਈਟ ਆ ਗਈ ਉਦੋਂ ਸੌਖਾ ਹੋ ਜਾਣਾ, ਇੱਥੇ ਤੱਕ ਹਨੇਰਾ, ਉੱਥੇ ਲਾਈਟ ਹੈ।
ਪਰ ਜਿਹੜਾ ਉਹ ਸਿਸਟਮ ਹੈ, ਉੱਥੇ ਜ਼ਿਆਦਾਤਰ ਹਨੇਰਾ ਹੀ ਹੈ, ਕਿਉਂਕਿ ਜਦੋਂ ਤੁਸੀਂ ਅਮਰੀਕਾ ਵੀ ਪਹੁੰਚ ਜਾਂਦੇ ਆ, ਜੌਬਸ ਨਹੀਂ ਤੁਸੀਂ ਕਰ ਸਕਦੇ ਕਿਉਂਕਿ ਤੁਸੀਂ ਇਲੀਗਲ ਗਏ ਹੋਏ ਆ, ਵਰਕ ਪਰਮਿਟ ਨਹੀਂ ਤੁਹਾਨੂੰ ਮਿਲਦਾ। ਫਿਰ ਤੁਸੀਂ ਅੰਡਰਗਰਾਊਂਡ ਹੋ ਕੇ ਕੰਮ ਕਰਦੇ ਆ। ਉਹ ਜਿਹੜੇ ਤੁਹਾਡੇ EMPLOYERS ਹੈ ਜਾਂ ਜਿਨ੍ਹਾਂ ਦੇ ਬਿਜ਼ਨਸ ਹੈ, ਉਹਨਾਂ ਨੂੰ ਵੀ ਪਤਾ ਹੁੰਦਾ। ਉਹ ਕਈ ਵਾਰੀ ਤੁਹਾਡੀ ਦੁਰਵਰਤੋਂ ਕਰਦੇ ਆ, ਮਤਲਬ ਪੇ ਨਹੀਂ ਪੂਰੀ ਦਿੰਦੇ, ਕੰਮ ਜ਼ਿਆਦਾ ਕਰਾਉਂਦੇ ਆ, ਜਿਹੜਾ ਕੰਮ ਹੋਰ ਕੋਈ ਨਹੀਂ ਕਰਨਾ ਮੰਗਦਾ ਉਹ ਤੁਹਾਡੇ ਤੋਂ ਕਰਾਉਂਦੇ ਆ। ਫਿਰ ਤੁਹਾਨੂੰ ਲੋੜ ਪੈ ਜੇ ਕਿਸੇ ਹਾਦਸੇ ਕਰਕੇ ਜਾਂ ਕੋਈ ਖੁਸ਼ੀ ਦਾ ਸਮਾਂ ਜਾਂ ਗਮੀ ਦਾ ਸਮਾਂ, ਤੁਹਾਨੂੰ ਵਾਪਸ ਇੰਡੀਆ ਆਉਣਾ ਪੈ ਜੇ, ਆ ਨਹੀਂ ਸਕਦੇ ਤੁਸੀਂ। ਉੱਥੇ ਤੁਸੀਂ ਘਰ ਆਪਣਾ ਰੈਂਟ ਨਹੀਂ ਕਰ ਸਕਦੇ। ਸੋ ਕਾਫੀ ਮੁਸ਼ਕਲ ਹੈ। ਮੈਂ ਤਾਂ ਇਹੀ ਇਨਕਰੇਜ ਕਰੂੰਗਾ ਵੀ ਮਤਲਬ ਜੇ ਜਾਣਾ ਤਾਂ ਲੀਗਲ ਤਰੀਕੇ ਨਾਲ। ਬਾਕੀ ਮੈਂ 12 ਸਾਲ ਬਾਅਦ ਪੰਜਾਬ ਆਇਆ, ਤੁਹਾਨੂੰ ਮੈਂ ਆਪਣੀ ਗੱਲ ਦੱਸਦਾ, ਮੈਂ ਬੜਾ ਇੰਪ੍ਰੈਸ ਹਾਂ ਵੀ ਪੰਜਾਬ ਦੀ ਜੋ ਤਰੱਕੀ ਹੈ, ਇਨਫਰਾਸਟ੍ਰਕਚਰ ਚਲੋ ਬੈਟਰ ਹੋ ਰਿਹਾ, ਓਪਰਚੁਨਿਟੀਜ਼ ਮਿਲ ਰਹੀਆਂ। ਉਹ ਓਪਰਚੁਨਿਟੀਜ਼ ਜੇ ਆਪਾਂ ਉੱਥੇ ਜਾ ਕੇ ਕਰਨਾ, ਆਪਾਂ ਇੱਥੇ ਵੀ ਕਰ ਸਕਦੇ ਹਾਂ। ਕਈ ਵਾਰੀ ਮੈਨੂੰ ਇਹ ਲੱਗਦਾ ਵੀ ਜਿਹੜੇ ਉੱਥੇ ਪਹੁੰਚ ਜਾਂਦੇ ਆ, ਉਹ ਇਸ ਤਰ੍ਹਾਂ ਦੀ ਲਾਈਫ ਸਟਾਈਲ ਦਿਖਾਉਂਦੇ ਆ, ਵਧੀਆ ਚੀਜ਼ਾਂ ਦਿਖਾਉਂਦੇ ਆ, ਜਿਹੜੇ ਇੱਥੇ ਦੀ ਯੂਥ ਹੈ ਉਹ ਸੋਚਦੀ ਆ ਵੀ ਪਤਾ ਨਹੀਂ ਉੱਥੇ ਕੀ ਹੈ, ਪਰ ਉਹ ਇਹ ਨਹੀਂ ਦਿਖਾਉਂਦੇ ਵੀ ਉੱਥੇ ਸਟਰਗਲ ਕਿੰਨੀ ਹੈ। ਉਹ ਸਿਰਫ ਵਧੀਆ ਗੱਲ ਦੱਸ ਰਹੇ ਆ। ਤੇ ਜੇ ਸਟਰਗਲ ਕਰਨੀ ਹੈ ਤੇ ਇੱਥੇ ਕਰਕੇ ਵੀ ਟਾਈਮ ਲੱਗ ਸਕਦਾ, ਪਰ ਉਹ ਮੁਕਾਮ ਤੇ ਤੁਸੀਂ ਇੱਥੇ ਵੀ ਪਹੁੰਚ ਸਕਦੇ ਹੋ।
ਠੀਕ ਹੈ, ਬਿਲਕੁਲ। ਜਿਵੇਂ ਪਹਿਲਾਂ ਜਾਂਦੇ ਸੀ, ਫੋਟੋਆਂ ਵਧੀਆ ਤਰੀਕੇ ਨਾਲ ਪਾਤੀਆਂ ਕਿ ਅਸੀਂ ਆਹ ਗੱਡੀ ਲੈ ਲਈ ਜੀ, ਆਹ ਕੁਛ ਜ਼ਿਆਦਾ ਹੁੰਦਾ ਕਿ ਨਹੀਂ, ਉਹ ਬੈਕਗਰਾਉਂਡ ਵਾਲੀ ਚੀਜ਼ ਨਹੀਂ ਦਿਖਾਉਂਦੇ ਵੀ ਮਿਹਨਤ ਕਿਵੇਂ ਕਰ ਰਹੇ ਹਾਂ, ਕੰਮਕਾਜ ਕਿਵੇਂ ਕਰ ਰਹੇ ਹਾਂ।
ਦੇਖੋ ਜੀ, ਅਸੀਂ ਉੱਥੇ ਦੀ ਜੰਮਪਲ ਹਾਂ। ਮੈਂ ਹਮੇਸ਼ਾ ਇਹ ਸੋਚਦਾ ਹੁੰਦਾ ਕਿ ਜਿਹੜੇ ਆਉਂਦੇ ਆ ਉਹਨਾਂ ਨੂੰ ਜ਼ਿਆਦਾ ਚਾਅ ਹੁੰਦਾ ਵੀ ਗੱਡੀ ਵਧੀਆ ਲਈਏ, ਮਤਲਬ ਕੱਪੜੇ ਮਹਿੰਗੇ ਪਾਈਏ ਅਤੇ ਉਹ ਦਿਖਾਈਏ, ਕਿਉਂਕਿ ਉਹ ਫਿਰ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ, ਉਹ ਲੋਕਾਂ ਨੂੰ ਦਿਖਾ ਕੇ ਇਹ ਦਿਖਾਉਂਦੇ ਵੀ ਇੱਥੇ ਲਾਈਫ ਬੈਟਰ ਹੈ। ਹੋ ਵੀ ਸਕਦੀ ਹੈ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੈਟਰ, ਉੱਥੇ ਕਈ ਸਹੂਲਤਾਂ ਓਪਰਚੁਨਿਟੀਜ਼ ਹੈਗੀਆਂ, ਪਰ ਉਹਦੇ ਵਿੱਚ ਜਿਹੜਾ ਪਿੱਛੇ ਸਟਰਗਲ ਹੈ ਜਾਂ ਉਹ ਫੋਟੋ ਤੋਂ ਬਾਅਦ ਜਿਹੜਾ ਤੁਸੀਂ ਕੰਮ 'ਤੇ ਜਾ ਕੇ 12 ਘੰਟੇ ਸਟੋਰ ਦੇ ਉੱਤੇ ਖੜ੍ਹਨਾ, ਜਿੱਥੇ ਕੋਈ ਪਤਾ ਨਹੀਂ ਵੀ ਉੱਥੇ ਕੋਈ ਆ ਕੇ ਕ੍ਰਿਮੀਨਲ ਤੁਹਾਨੂੰ ਸ਼ੂਟ ਕਰ ਦੇ, ਉਹ ਚੀਜ਼ ਦੀ ਫੋਟੋ ਨਹੀਂ ਹੁੰਦੀ। ਫੋਟੋ ਹੁੰਦੀ ਹੈ ਜਿਹੜੀ ਚੀਜ਼ ਉਹਨਾਂ ਨੇ ਦਿਖਾਣੀ ਹੁੰਦੀ ਹੈ ਸਾਹਮਣੇ। ਅਸੀਂ ਆਪ ਹਮੇਸ਼ਾ ਸਿੰਪਲ ਲਾਈਫ ਉੱਤੇ ਰਹੇ ਹਾਂ, ਚਾਹੇ ਪਰਮਾਤਮਾ ਦੀ ਬਹੁਤ ਕਿਰਪਾ, ਬਟ ਸਿੰਪਲ ਲਾਈਫ ਉਹਦੇ ਵਿੱਚ ਰਹੇ ਹਾਂ।
ਠੀਕ ਹੈ। ਬਾਕੀ ਜਿਹੜੀ ਪੋਲੀਟੀਕਲ ਆ, ਰਾਜਨੀਤੀ ਕਿੰਨੀ ਕੁ ਡਿਫਰੈਂਟ ਮੰਨਦੇ ਹੋ ਆਪਣੇ ਇੰਡੀਅਨ ਰਾਜਨੀਤੀ ਤੇ ਅਮਰੀਕਾ ਦੀ ਰਾਜਨੀਤੀ?
ਮੈਨੂੰ ਲੱਗਦਾ ਕਾਫੀ ਸੇਮ ਹੈ, ਲੋਕਤੰਤਰ ਸੇਮ ਹੈ, ਡਿਪਲੋਮੇਸੀ ਅਮਰੀਕਾ ਡੈਮੋਕ੍ਰੈਟਿਕ ਕੰਟਰੀ ਹੈ, ਇੰਡੀਆ ਵਰਲਡਸ ਲਾਰਜੈਸਟ ਡੈਮੋਕ੍ਰੇਸੀ ਹੈ। ਉਹ ਮੈਂ ਦੇਖ ਰਿਹਾ ਹੁਣ ਜਿਹੜਾ ਚੋਣਾਂ ਦੇ ਟਾਈਮ 'ਤੇ ਮੌਕਾ ਆਉਣ ਦਾ ਮਿਲਿਆ, ਮੈਂ ਦੇਖ ਰਿਹਾ ਵੀ ਪੋਲਿੰਗ ਹੋ ਰਹੀ ਹੈ, ਕਿਸ ਤਰ੍ਹਾਂ ਸਿਕਿਉਰਿਟੀ ਨਾਲ VOTING count ਹੁੰਦੀ ਹੈ। ਸੋ ਉਹ ਚੀਜ਼ ਦੇ ਵਿੱਚ ਮੈਂ ਕਾਫੀ ਇੰਪ੍ਰੈਸ ਹਾਂ, ਕਾਫੀ ਸਿਮਲੈਰਿਟੀਜ਼ ਆ।
ਠੀਕ ਹੈ। ਬਾਕੀ ਉੱਥੇ VOTING ਕਿਵੇਂ ਹੁੰਦੀ ਹੈ? ਬੈਲਟ ਪੇਪਰ ਨਾਲ VOTING ਹੋ ਰਹੀ ਹੈ ਉੱਥੇ?
ਹਾਂਜੀ, ਉੱਥੇ ਬੈਲਟ ਪੇਪਰ ਨਾਲ ਹੁੰਦਾ, ਪਰ ਉੱਥੇ ਮੇਲ ਦੇ ਵਿੱਚ ਆ ਜਾਂਦਾ ਤੁਹਾਨੂੰ ਬੈਲਟ ਪੇਪਰ, ਬਾਰ ਕੋਡ ਲੱਗਿਆ ਹੁੰਦਾ, ਤੁਸੀਂ ਮੇਲ 'ਚ ਪਾ ਕੇ 90% ਤਾਂ ਮਤਲਬ ਮੇਲ 'ਚ ਹੀ ਵਾਪਸ ਭੇਜ ਦਿੰਦੇ ਆ। ਜੇ ਤੁਸੀਂ ਇਲੈਕਸ਼ਨ ਵਾਲੇ ਦਿਨ ਬੂਥ ਦੇ ਉੱਤੇ ਜਾ ਕੇ ਪਾਣੀ ਆ, ਉੱਥੇ ਪਾ ਸਕਦੇ ਆ ਜਾਂ ਇਲੈਕਸ਼ਨ ਆਫਿਸ ਛੱਡ ਆਓ। ਸੋ 90% ਸਾਡੀ ਵੋਟ ਮੋਸਟਲੀ ਮੇਲ ਤੱਕ ਚਲੀ ਜਾਂਦੀ ਹੈ।
ਜਾਂ ਆਪਾਂ ਘਰ ਬੈਠੇ ਹਾਂ, ਕਿਤੇ ਕੰਮ ਕਰ ਰਹੇ ਹਾਂ, ਉੱਥੋਂ ਹੀ ਪਾ ਦਿਓ ਮੇਲ ਆਪਣੀ ਚੈੱਕ ਕਰਕੇ ਮੋਬਾਈਲ।
ਹਾਂਜੀ, ਕਲਿੱਕ ਕਰਕੇ, ਨਹੀਂ ਈਮੇਲ ਨਹੀਂ, ਫਿਜ਼ੀਕਲ ਮੇਲ। ਆਪਣੇ ਜਿਹੜੇ ਬੈਲਟ ਪੇਪਰ ਭਰ ਕੇ ਉਹਨਾਂ ਨੇ ਆਲਰੇਡੀ ਤੁਹਾਨੂੰ ਐਨਵਲਪ ਦਿੱਤਾ ਹੁੰਦਾ, ਜਿੱਥੇ ਆਲਰੇਡੀ ਮੇਲ ਪੋਸਟੇਜ ਲੱਗੀ ਹੁੰਦੀ ਹੈ, ਉਹਦੇ ਵਿੱਚ ਪਾਓ ਤੇ ਜਿੱਥੇ ਮਰਜ਼ੀ ਡ੍ਰੌਪ ਆਫ ਕਰ ਦਿਓ। ਪੋਸਟੇਜ ਵੀ ਫ੍ਰੀ ਹੈ।
ਠੀਕ ਹੈ, ਠੀਕ ਹੈ। ਜਿਵੇਂ ਪੋਲਿੰਗ ਪਰਸੈਂਟੇਜ ਬਹੁਤ ਇੰਡੀਅਨ ਘੱਟ ਹੁੰਦੀ ਹੈ, ਉੱਥੇ ਕਿੰਨੀ ਕੁ ਪਰਸੈਂਟੇਜ ਹੁੰਦੀ ਹੈ? VOTING ਕਰਦੇ ਨੇ ਲੋਕ ਬਹੁਤੇ?
ਦੇਖੋ ਜੀ, ਮੈਂ ਤਾਂ ਸੋਚ ਰਿਹਾ ਤੁਹਾਡੇ ਵਧੀਆ ਹੋ ਰਹੀ ਹੈ। ਮੈਂ ਹੁਣ ਪੜ੍ਹ ਰਿਹਾ ਵੀ ਤਕਰੀਬਨ 60% ਤੁਹਾਡੀ ਪੋਲਿੰਗ ਗਈ ਆ ਇੱਕ ਮਤਲਬ MP election ਦੇ ਵਿੱਚ। ਸਾਡੇ ਜ਼ਿਆਦਾ ਜਦੋਂ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਹੁੰਦੀ ਹੈ, ਉਦੋਂ ਤਾਂ 70, 75, 80% ਤੱਕ ਪਹੁੰਚ ਜਾਂਦੀ ਆ। ਜਿਹੜੀ ਸਾਡੀ ਆਮ ਗਵਰਨਰ ਲੈਵਲ, ਮਤਲਬ ਤੁਹਾਡੇ ਤਾਂ ਚੀਫ ਮਿਨਿਸਟਰ, ਸਾਡੇ ਗਵਰਨਰ ਤੇ ਉਹ ਤਕਰੀਬਨ 45, 50%, 45, 50%।
ਠੀਕ ਹੈ, ਬਿਲਕੁਲ। ਪੰਜਾਬ ਨਾਲ ਕਿੰਨਾ ਕੁ ਪਿਆਰ ਆ ਗਰੇਵਾਲ ਸਾਹਿਬ?
ਦੇਖੋ ਜੀ, ਪੰਜਾਬ ਸਾਡੇ ਜਿਹੜੇ ਵੱਡੇ ਵਡੇਰੇ ਸੀਗੇ ਇੱਥੇ, ਗੁਰੂਆਂ ਪੀਰਾਂ ਦੀ ਧਰਤੀ ਹੈ। ਹੁਣ ਅਸੀਂ ਆਏ ਹਾਂ, ਜਿਹੜੀਆਂ ਚੀਜ਼ਾਂ ਸਾਨੂੰ ਉੱਥੇ ਕਦੇ ਵੀ ਨਹੀਂ ਹੋ ਸਕਦੀਆਂ, ਦਰਬਾਰ ਸਾਹਿਬ ਮੱਥਾ ਟੇਕਿਆ, ਅਨੰਦਪੁਰ ਸਾਹਿਬ ਜਾਣਾ, ਕੱਲ੍ਹ ਦਮਦਮਾ ਸਾਹਿਬ ਜਾ ਕੇ ਗਏ। ਸੋ ਸਾਡਾ ਪਿਛੋਕੜ ਹਮੇਸ਼ਾ ਇੱਥੇ ਨਾਲ ਜੁੜਿਆ ਰਹੂਗਾ। ਇਹ ਸਾਡੇ ਵਾਸਤੇ ਵੀ, ਅਸੀਂ ਚਾਹੇ ਉੱਥੇ ਦੀ ਜੰਮਪਲ ਹੈ, ਜਿਹੜਾ ਸਾਨੂੰ ਆਪਣਾ ਵਿਰਸਾ ਉੱਥੇ ਰੱਖਣ ਦੇ ਵਿੱਚ ਖੁਸ਼ੀ ਹੁੰਦੀ ਹੈ ਕਿ ਫੇਰ ਵੀ ਅਸੀਂ ਜਦੋਂ ਪੰਜਾਬ ਆਉਂਦੇ ਹਾਂ, ਸਾਨੂੰ ਵਧੀਆ ਲੱਗਦਾ। ਸੋ ਬਹੁਤ ਜ਼ਿਆਦਾ ਪਿਆਰ ਹੈ। ਮੈਂ ਤਾਂ ਮਤਲਬ ਬੱਚਿਆਂ ਨੂੰ ਵੀ ਅਗਲੀ ਵਾਰੀ ਨਾਲ ਲੈ ਕੇ ਆਇਆ ਵੀ ਉਹ ਵੀ ਦੇਖਣ ਵੀ ਜਿਹੜਾ ਸਾਡਾ ਪਿਛੋਕੜ ਹੈ ਕਿਸ ਤਰ੍ਹਾਂ, ਕਿੰਨੀ ਹਿਸਟਰੀ ਹੈ, ਕਿੰਨਾ ਰੋਇਲ ਸਾਡਾ ਮਤਲਬ ਪਿਛੋਕੜ ਹੈ। ਸਾਡੇ ਜਿਹੜੇ ਫੋਰ ਫਾਦਰ ਸੀਗੇ, ਵੱਡੇ ਵਡੇਰੇ ਸੀਗੇ, ਕਿੰਨੇ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣਾ ਜੀਵਨ ਕੱਢਿਆ।
ਬਿਲਕੁਲ, ਜਾਣੀ ਕਿ ਪਰਿਵਾਰ ਟੱਚ ਰਹੇ ਪੰਜਾਬ ਨਾਲ, ਤਾਂ ਤੁਸੀਂ ਬਾਰ-ਬਾਰ ਚੱਕਰ ਵੀ ਮਾਰਦੇ ਹੋ ਤਾਂ ਕਿ ਉਹ ਦੇਖਣ ਸਾਰਾ ਸਿਸਟਮ।
ਦੇਖੋ ਜੀ, ਕਈ ਬੰਦੇ ਉੱਥੇ ਸੋਚਦੇ ਆ, ਜਦੋਂ ਜਾਂਦੇ ਆ ਨਾ, ਚਾਹੇ ਉਹਨਾਂ ਨੂੰ ਇੰਗਲਿਸ਼ ਦੀ ਥੋੜ੍ਹੀ ਜਿਹੀ ਤੰਗੀ ਵੀ ਹੋਵੇ, ਉਹ ਜ਼ਿਆਦਾ ਇੰਗਲਿਸ਼ ਪ੍ਰੈਫਰ ਕਰਦੇ ਆ ਵੀ ਦਿਖਾਈਏ ਵੀ ਅਸੀਂ ਅਮੈਰੀਕਨ ਸਿਸਟਮ ਦੇ ਵਿੱਚ ਅਸਿਮੀਲੇਟ ਹੋ ਗਏ। ਜੰਮਪਲ ਹੋਣ ਕਰਕੇ ਅਸਿਮੀਲੇਟ ਇੰਗਲਿਸ਼ ਆਉਂਦੀ ਆ, ਪਰ ਜੋ ਵਧੀਆ ਲੱਗਦਾ ਬੱਚੇ, ਕੱਲ੍ਹ ਉਹ ਸਾਡੇ ਨਾਲ ਕੋਈ ਸੀਗਾ ਤੇ ਦਮਦਮਾ ਸਾਹਿਬ ਜਿੱਥੇ ਲਿਖਣਸਾਰ ਗੁਰਦੁਆਰਾ, ਉਹਨਾਂ ਨੇ ਪੈਂਤੀ ਲਿਖੀ ਤੇ ਸਾਰੇ ਹੈਰਾਨ, ਕਹਿੰਦੇ ਵੀ ਇਹ ਲਿਖਦੇ ਆ ਪੰਜਾਬੀ। ਮੈਂ ਕਿਹਾ ਲਿਖਦੇ ਵੀ ਆ, ਪੜ੍ਹਦੇ ਵੀ ਆ, ਬੋਲਦੇ ਵੀ ਆ, ਕੀਰਤਨ ਵੀ ਕਰਦੇ ਆ, ਕਿਉਂਕਿ ਜੇ ਆਪਾਂ ਅਸਲੀ ਆਪਣਾ ਵਿਰਸਾ ਸੰਭਾਲਣਾ ਤੇ ਆਪਾਂ ਨੂੰ ਜਿਹੜੀ ਆਪਣੀ ਮਾਂ ਬੋਲੀ ਹੈ ਉਹ ਮੂਹਰੇ ਰੱਖਣੀ ਓ ਪੈਣੀ ਹੈ, ਉਹਦੀ ਯੂਟੀਲਾਈਜੇਸ਼ਨ ਰੱਖਣੀ ਓ ਪੈਣੀ ਹੈ। ਕਿਉਂਕਿ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ ਤੇ ਜੇ ਤੁਹਾਨੂੰ ਗੁਰਮੁਖੀ ਨਹੀਂ ਆਉਂਦੀ, ਟਰਾਂਸਲੇਸ਼ਨ ਤੁਸੀਂ ਕਰਾ ਲਓਗੇ, ਪਰ ਉਹ ਗੱਲ ਨਹੀਂ ਬਣਦੀ। ਉਹ ਜਿਵੇਂ ਕਹਿ ਲਓ ਰਾੜਾ ਪੰਜਾਬੀ 'ਚ ਹੀ ਮਿਲਣਾ।
ਬਿਲਕੁਲ, ਪਰ ਤੁਹਾਡੀ ਲੈਂਗੁਏਜ, ਜਿਵੇਂ ਤੁਸੀਂ ਜੰਮਪਲ ਉੱਥੇ ਦੇ ਹੋ, ਬਹੁਤ ਸਮਾਂ ਉੱਥੇ ਬਿਤਾਇਆ ਤੁਸੀਂ, ਪਰ ਲੱਗਦੇ ਨਹੀਂ ਜਿਵੇਂ ਲੈਂਗੁਏਜ ਬੋਲ ਰਹੇ ਹੋ ਕਿ ਪੰਜਾਬ 'ਚ ਹੀ ਰਹਿੰਦੇ ਸੀ। ਪੰਜਾਬੀ ਤੁਹਾਨੂੰ ਇੰਨੀ ਵਧੀਆ ਤਰੀਕੇ ਨਾਲ ਆਉਂਦੀ।
ਜਿਵੇਂ ਮੈਂ ਆਪਣੇ ਬੱਚਿਆਂ ਨੂੰ ਇੱਦਾਂ ਲੈ ਕੇ, ਇੱਦਾਂ ਸਾਡੇ ਫਾਦਰ ਸਾਹਿਬ ਤੇ ਮਦਰ ਸਾਨੂੰ ਲੈ ਕੇ ਆਉਂਦੇ ਸੀ। ਥੋੜ੍ਹੇ ਸਾਲਾਂ ਬਾਅਦ ਲੈ ਕੇ ਆਉਣਾ ਇੱਥੇ। ਸਾਡੇ ਦਾਦਾ ਜੀ ਇੱਥੇ ਸੀ, ਸਾਡੇ ਨਾਨਕਾ ਪਰਿਵਾਰ ਇੱਥੇ ਸੀ। ਆ ਕੇ ਅਸੀਂ ਉੱਥੇ ਵੀ ਉਹਨਾਂ ਨੇ ਬਹੁਤ ਸਾਨੂੰ ਜੋੜੀ ਰੱਖਿਆ। ਹਰੇਕ ਗੁਰੂ ਘਰ ਦੇ ਵਿੱਚ ਪੰਜਾਬੀ ਸਕੂਲ ਹੈ ਜਿੱਥੇ ਪੰਜਾਬੀ ਸਿਖਾਈ ਜਾਂਦੀ ਹੈ, ਕੀਰਤਨ ਸਿਖਾਇਆ ਜਾਂਦਾ ਹੈ, ਗੱਤਕਾ ਸਿਖਾਇਆ ਜਾਂਦਾ ਹੈ। ਸੋ ਪਹਿਲਾਂ ਸਾਡੇ ਟਾਈਮ ਘੱਟ ਸੀ, ਹੁਣ ਬਹੁਤ ਜ਼ਿਆਦਾ ਇਹ ਵੱਧ ਰਿਹਾ। ਮਤਲਬ ਜਿਹੜੀ ਉੱਥੇ ਦੀ ਜਨਰੇਸ਼ਨ ਹੈ, ਤੁਸੀਂ ਦੇਖੋਗੇ ਉਹ ਸਿੱਖੀ ਨਾਲ ਬਹੁਤ ਜ਼ਿਆਦਾ ਜੁੜੇ ਹੋਏ ਆ। ਮੈਂ ਇਹ ਤਾਂ ਨਹੀਂ ਕਹੂੰਗਾ, ਕਿਉਂਕਿ ਮੈਨੂੰ ਇਨਫ ਪਤਾ ਨਹੀਂ ਹੈਗਾ ਇੱਥੇ ਦਾ, ਮੈਂ ਇੰਨਾ ਵਿਚਰਿਆ ਨਹੀਂ ਵੀ ਇੰਡੀਆ ਦੇ ਨਾਲੋਂ ਜ਼ਿਆਦਾ ਜਾਂ ਪੰਜਾਬ ਨਾਲੋਂ ਜ਼ਿਆਦਾ, ਪਰ ਉੱਥੇ ਮੈਨੂੰ ਪਤਾ ਵੀ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਕਾਫੀ ਸਿੱਖੀ ਨਾਲ ਜੁੜੀ ਹੋਈ ਹੈ।
ਠੀਕ ਹੈ, ਬਿਲਕੁਲ, ਓਕੇ, ਜਾਣਕਾਰੀ ਲਈ ਤੇ ਗੱਲਬਾਤ ਕੀਤੀ।
Thank you so much, thank you so much, time ਕੱਢਿਆ, appreciate.
Manmeet Singh money Grewal, Grewal ਪਰਿਵਾਰ ਲੁਧਿਆਣਾ ਤੋਂ ਅਮਰੀਕਾ ਪਹੁੰਚਦਾ ਇੱਕ ਕੰਮ ਲਈ, ਜਿਵੇਂ ਹਰ ਇਨਸਾਨ ਜਾਂਦਾ ਕਿ ਬਾਹਰ ਤਰੱਕੀਆਂ ਕਰਾਂਗੇ, ਬਾਹਰ ਕੰਮ ਕਰਾਂਗੇ, ਤੇ ਉਸ ਤੋਂ ਬਾਅਦ ਉੱਥੇ ਦੇ ਜੰਮਪਲ ਨੇ ਮਨਮੀਤ ਸਿੰਘ ਮਨੀ ਗਰੇਵਾਲ, ਜੋ ਸਟੱਡੀ ਉੱਥੇ ਕੀਤੀ ਆ, ਉੱਥੇ ਹੀ ਖੇਡਦੇ ਰਹੇ ਨੇ ਅਤੇ ਉਸ ਤੋਂ ਬਾਅਦ ਵਧੀਆ ਸਟੱਡੀ ਕਰਨ ਤੋਂ ਬਾਅਦ ਪੋਲੀਟੀਸ਼ਨ ਬਣੇ ਨੇ ਅਤੇ ਪੋਲੀਟੀਸ਼ਨ ਬਣਨ ਤੋਂ ਬਾਅਦ ਅੱਜ ਪਹੁੰਚੇ ਨੇ ਪੰਜਾਬ, ਕਿ ਪੰਜਾਬ ਲਈ ਪੂਰਾ ਦਰਦ ਆ ਸਾਨੂੰ, ਪੰਜਾਬ ਨਾਲ ਜੁੜੇ ਹੋਏ ਹਾਂ, ਕਿਉਂਕਿ ਪੰਜਾਬੀ ਵਿਰਸੇ ਨੂੰ ਆਪਣੇ ਬੱਚਿਆਂ ਨਾਲ ਤਾਲਮੇਲ ਕਰਨ ਲਈ ਅਸੀਂ ਸਦਾ ਇੱਥੇ ਆਉਂਦੇ ਰਹਿੰਦੇ ਹਾਂ। ਅਤੇ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਕਿ ਪੋਲੀਟੀਸ਼ਨ ਕਿਸ ਤਰੀਕੇ ਦੇ ਨੇ ਉੱਥੇ ਦੇ, ਅਮਰੀਕਾ ਦੇ ਕਿਵੇਂ ਦੇ ਨੇ ਤੇ ਇੰਡੀਅਨ ਕਿਵੇਂ ਨੇ। ਸੋ ਲਗਾਤਾਰ ਗੱਲਬਾਤ ਕੀਤੀ ਆ ਤੇ ਕਹਿ ਰਹੇ ਨੇ ਕਿ ਪੰਜਾਬ ਨਾਲ ਅਸੀਂ ਲਗਾਤਾਰ ਜੁੜੇ ਹੋਏ ਹਾਂ ਅਤੇ ਜਦੋਂ ਵੀ ਕਿਤੇ ਨਾ ਕਿਤੇ ਪੰਜਾਬੀ ਵਿਰਸੇ ਦੀ ਗੱਲ ਆਉਂਦੀ ਆ ਤਾਂ ਇੱਥੇ ਆਪਣੇ ਬੱਚਿਆਂ ਨੂੰ ਵੀ ਲੈ ਕੇ ਆਉਂਦੇ ਹਾਂ। ਸਾਡੇ ਮਾਤਾ ਪਿਤਾ ਵੀ ਸਾਨੂੰ ਇੱਥੇ ਲੈ ਕੇ ਆਉਂਦੇ ਸੀ। ਜਦ ਕਿ ਅਸੀਂ ਗੱਲਬਾਤ ਕੀਤੀ ਆ, ਉਹਨਾਂ ਦੀ ਲੈਂਗੁਏਜ ਬਿਲਕੁਲ ਪੰਜਾਬੀ ਆ ਕਿ ਪੰਜਾਬੀ ਲਿਖਦੇ ਵੀ ਆ, ਪੰਜਾਬੀ ਬੋਲਦੇ ਵੀ ਆ ਅਤੇ ਪੂਰੀਆਂ ਤਰੱਕੀਆਂ ਕੀਤੀਆਂ ਨੇ ਤੇ ਕਹਿ ਰਹੇ ਨੇ ਕਿ ਪੋਲੀਟੀਸ਼ਨ 'ਚ ਸਾਡੀ ਐਂਟਰੀ ਹੋਣ ਤੋਂ ਬਾਅਦ ਲਗਾਤਾਰ ਸਾਨੂੰ ਅਮਰੀਕਾ ਦੇ ਲੋਕ ਪੂਰੇ ਪਿਆਰ ਕਰਦੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.